ਥੇ ਹੁਣੇ ਪਤਾ ਨਹੀਂ ਕਿੱਥੇ ਬੈਠੇ ਨੇ, ਘਰੇ ਸੱਤਾਂ ਚੋਈ ਜਾਂਦੀਆਂ ਨੇਗੀਆਂ, ਝੋਰਾ ਨਹੀਂ ਫਿਕਰ ਨਹੀਂ, ਘਰੇ ਜਵਾਕ ਥੱਲੇ ਆਈ ਜਾਂਦੇ ਨੇਗੇ। ਖਬਰਾਂ ਕਿੱਥੇ ਗਏ ਹੋਣਗੇ, ਉਹ ਸੜਾ ਨਹੀਂ ਘਰੇ ਵੜਦਾ ਹੈਗਾਗਾ। ਹੈ ਕਿੱਥੇ ਹੁਣੇ ਤੂੰ ਇੱਥੇ ਬੈਠਾ ਮੱਛੀਆਂ ਫੜੀ ਜਾਂਦਾ, ਘਰੇ ਤਾਂ ਸੱਤਾਂ ਚੋਈ ਜਾਂਦੀਆਂ ਨੇਗੀਆਂ।
ਕੀ ਹੋ ਗਿਆ ਬੈਠ ਨੇ?
ਘਰੇ ਸੱਤਾਂ ਚੋਈ ਜਾਂਦੀਆਂ, ਤੂੰ ਇੱਥੇ ਬੈਠਾ ਮੱਛੀਆਂ ਫੜੀ ਜਾਂਦਾਗਾ, ਕਮਰੇ ਡਿੱਗਣ ਵਾਲੇ ਹੋ ਰਹੇ ਨੇ।
ਤੇ ਆਪਣਾ ਵੱਡਾ ਨਹੀਂ ਹੈਗਾ ਘਰੇ?
ਹੈ ਹੀ ਨਹੀਂ ਗਾ ਉਹ ਤਾਂ, ਉਹ ਖਬਰਾਂ ਕਿੱਥੇ ਗਿਆਗਾ। ਚੱਲ ਉਹਨੂੰ ਲਈਏ ਭਾਲ ਕੇ।
ਕਹਿੰਦੇ ਯਾਰ ਤਾਂ ਉਹ ਵੀ ਨਹੀਂ ਘਰੇ ਖੜਦਾ ਯਾਰ, ਹਨਾ? ਚੱਲ ਆਇਆ ਫਿਰ ਭਾਲ ਲਿਆਉਂਦੇ ਆਪਾਂ ਤੂੰ।
ਚੱਲ।
ਇੱਕ ਤਾਂ ਤੂੰ ਉਹਨੂੰ ਰੋਟੀ ਪਾਣੀ ਨਹੀਂ ਪੁੱਛਦੀ, ਤੈਨੂੰ ਨਹੀਂ ਘਰੇ ਵੜਦਾ ਉਹ ਡਰਦੇ ਵੀ ਰੋਟੀ ਪਾਣੀ ਦਾ ਨਾਲ ਲੈ ਬੰਦਾ ਕੋਈ ਮਰਦਾ ਹੈਗਾ ਰੋਟੀ ਪਾਣੀ ਨਾਲ?
ਪੁੱਠਾ ਸਿੱਧਾ ਬੋਲਦਾ, ਮੈਂ ਰੋਟੀ ਪਾਣੀ ਉਹਨੂੰ ਕਿਵੇਂ ਦੇਵਾਂ?
ਉਹ ਚੱਲ ਕੋਈ ਨਾ ਵੱਡਾ, ਚੱਲ ਫੇਰ ਵੀ ਵੱਡਾਂ ਦੀ ਕਦਰ ਕਰਦੇ ਹੁੰਦੇ ਆ। ਹੋਰ ਮਤਲਬ ਕਦਰ ਕਰਿਆ ਕਰ ਭੈਣ ਚੋਦਾਂ ਦੀ, ਆਪਣੀ ਜ਼ਮੀਨ ਸਾਰੀ ਉਹ ਆਪਣੇ ਨਾਂ ਹੀ ਕਰਾਊਗਾ ਉਹ। ਉਹ ਕਿਹੜਾ ਹਿੱਕ ਤੇ ਧਰ ਕੇ ਲੈ ਜੂਗਾ।
ਚੱਲ ਹੁਣ ਸੱਦ ਲਿਆਉਂਦੇ ਆ ਆਪਾਂ, ਸੱਤਾਂ ਤੇ ਮਿੱਟੀ ਪਾ ਦਿੰਨੇ ਆ ਕਿੱਥੇ, ਚੱਲ ਉਹਨੂੰ ਲਈਏ ਸੱਦ ਕੇ।
ਹਾਂ ਚੱਲ ਉਹਨੂੰ ਭਾਲ ਕੇ ਲਿਆਵਾਂਗੇ, ਫੇਰ ਹੀ ਮਿੱਟੀ ਪਾਵਾਂਗੇ।
ਹੋਰ ਹਾਂ, ਥੱਲੇ ਜਵਾਕ ਆਈ ਜਾਂਦੇ ਆ ਸੱਤਾਂ ਦੇ।
ਹਾਂ ਨਾਲੇ ਨਾਲੇ ਉਹ ਟਰੈਕ ਜਾਣ ਦਾ ਮੈਨੂੰ ਘੱਟ ਆਉਂਦਾ ਥੋੜਾ ਜਿਹਾ।
ਹਾਂ, ਐ ਤਾਂ ਉਹ ਸਾਰਾ ਕੰਮ ਜਾਣਦਾ, ਗੱਲ ਕਰ ਕਰਦਾ ਨੀ ਕੰਮ, ਘਰੇ ਦਾਦਾ ਨੀ ਲਾਉਂਦਾਗਾ।
ਹਾਂ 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 ਕਰਦਾ ਨਹੀਂ। ਹਾਂ ਹਾਂ ਸਾਰਾ ਦਿਨ ਤਾਂ ਅਸੀਂ ਕੁੱਟੀਆਂ ਦਾ ਰਹਿੰਦਾ ਉਸ ਸੱਥ 'ਚ ਬੈਠਾ ਆ ਨਹੀਂ ਬੰਦਾ ਘਰੇ ਪਸ਼ੂ ਡੰਗਰ ਹੀ ਦੇਖ ਲੈ ਜਾਂ ਸੱਟਾ ਦੇਖ ਲੈ।
ਹੈ ਹਾਂ, ਉਹ
ਹੁਣ ਇੰਨਾ ਮੀਂਹ ਪੈ ਕੇ ਹਟਿਆ, ਸੱਟਾਂ ਚੋਣੀਆਂ ਨੇ। ਹੋਰ ਉਹਨੂੰ ਮਾੜਾ ਮੋਟਾ ਕਿਹਾ ਕਰ ਤੂੰ ਵੀ, ਮੈਂ ਵੀ ਕਹੂੰਗਾ ਕੋਈ ਨਾ।
ਬਥੇਰਾ ਕਹਿੰਦੀ ਆ, ਲੜਦਾਗਾ, ਆਖੇ ਨੀ ਲੱਗਦਾਗਾ, ਬਾਹਰ ਭੱਜ ਜਾਂਦਾਗਾ।
ਚੱਲ ਕੋਈ ਨਾ, ਮੈਂ ਸਮਝਾਉ ਉਹਨੂੰ ਵੀ ਘਰੇ ਰਿਹਾ ਕਰ, ਹੈਂ ਘਰ ਦੀ ਜ਼ਿੰਮੇਵਾਰੀ ਸਮਝਿਆ ਕਰ ਤੂੰ।
ਹੈ ਹੋਰ ਤੂੰ ਇੱਧਰ ਆ ਕੇ ਮੱਛੀਆਂ ਫੜਨ, ਉਹ ਘਰੋਂ ਭੱਗ ਗਿਆ, ਘਰੇ ਸੱਤਾਂ ਚੋਈ ਜਾਂਦੀਆਂ ਨੇ।
ਉਹ ਮੈਂ ਤਾਂ ਉਹੀ ਆਇਆ ਸੀ, ਮੈਂ ਕਿਹਾ ਚੱਲ ਦੇਖ ਆਵਾਂ ਨਾਲੀ ਕਿੰਨੀ ਕਾਰੀ ਹੈਗੀ, ਮੈਂ ਕਿਹੜੀਆਂ ਮੱਛੀਆਂ ਫੜਦਾ ਸੀ। ਹੋਰ
ਜਵਾਕ ਥੱਲੇ ਆਉਣਗੇ, ਸਾਨੂੰ ਸੋਚ ਨੀ ਫਿਕਰ ਨੀ ਕਾਸੇ ਦਾ।
ਉਹ ਸੋਚ ਤਾਂ ਹੈਗੀ ਆ, ਜੇ ਸੋਚ ਆ ਫੇਰ ਹੀ ਘਰੇ ਆਉਂਦੇ ਆਗੇ।
ਹੈ
ਹੋਰ ਜੇ ਸੋਚ ਨਾ ਹੋਵੇ ਫਿਰ ਅਸੀਂ ਰਾਤ ਨੂੰ ਵੀ ਨਾ ਘਰੇ ਅੱਗੇ। ਮੈਨੂੰ ਤਾਂ ਲੱਗਦਾ ਆਹ ਲਿਟਿਆ ਪਿਆ ਹਨਾ।
ਹਾਂ, ਆ ਪਿਆ ਗਾ, ਦੇਖ ਲੈ, ਦੇਖ ਲੈ ਨਾ ਸੋਚ ਫਿਕਰ।
ਆਹ ਦੇਖ ਲੈ, ਆਹ ਪਿਆ, ਦੇਖ ਲੈ, ਦੇਖ ਲੈ, ਜਮਾ ਨੀ ਝੋਰਾ ਕਰਦਾ।
ਚੰਗੀਆਂ ਨਾਲ ਪੀਵੀ ਕਿਰਪਾ ਤੇਰਾ ਬੱਲੀਆਂ ਦੇ ਨਾਲ
ਲੈ ਗੀਤ ਗਾਈ ਜਾਂਦਾ ਤੇ
ਮਕੰਦ ਓਏ, ਉਹ ਮੁਕੰਦ
ਆਇਆ ਨੀ ਛਾਵਾਂ ਪਰ ਆਓ।
ਅੰਦਰ ਦਾ ਅਰੇ ਪਿਆ ਆਪਣੇ ਸੱਟਾ ਡਿੱਗਣ ਵਾਲੇ ਹੋ ਰਿਹਾ, ਮੀਂਹ ਪੈ ਗਿਆ।
ਤੁਸੀਂ ਕਿੱਧਰ ਆ ਗਏ ਦੋਨੇ?
ਤੈਨੂੰ ਭਾਲ ਲਾਇਆ।
ਵਾਹ, ਤੇਰੇ ਨੂੰ ਕਿੱਧਰ ਜਾਇਆ ਜਰਾ?
ਸੱਤਾਂ ਚੋਈ ਜਾਂਦੀਆਂ ਨੇ ਘਰੇ।
ਉਹ ਕੰਜਰ ਦਾ ਘਰੇ ਸੱਟਾਂ ਚੋਈ ਜਾਂਦੀਆਂ ਨੇ,
ਅੱਛਾ ਅੱਛਾ, ਮੀਂਹ ਪੈ ਗਿਆ।
ਹੋਰ ਮਿੱਟੀ ਪਾਉਣੀ ਆ, ਚੱਲ ਘਰੇ।
ਨਾ ਭਰਾਵਾ, ਰੋਟੀ ਨਹੀਂ ਦਿੰਦਾ, ਲੈਣਾ ਨਹੀਂ ਦੇਣਾ ਨਹੀਂ, ਮੈਨੂੰ ਕੀ ਲੋੜ, ਆਪਾਂ ਤਾਂ ਟਾਹਲੀ ਦੇ ਛਾਵੇਂ ਪਏ ਆ ਬਈ।
ਉਹ ਰੋਟੀ ਵੀ ਦਵਾਂਗੇ ਤੈਨੂੰ ਕੰਜਰ ਦਿਆ।
ਰੋਟੀ ਦੇਵਾਂਗੇ, ਆ ਜਾ ਆ ਜਾ,
ਹੋਰ ਉਹੀ ਗੱਲ ਨਾ ਕਰ।
ਨਾ ਨਾ, ਪਰਸੋਂ ਦਾ ਤੈਨੂੰ ਮਟਰ ਪਨੀਰ ਬਣਾ ਕੇ ਦੇ ਤਾਂ ਮੈਨੂੰ ਚਟਨੀ ਨਾਲੇ ਕੋਈ ਗੱਲ ਹੈ ਤੁਹਾਡੀ?
ਰੋਟੀ ਦੇਵਾਂਗੇ, ਆ ਜਾ
ਉਹ ਚੱਲ ਕੋਈ ਨਾ, ਮੈਂ ਕਹਿ ਦੂੰ ਇਹਨੂੰ ਕੋਈ ਨਾ।
ਨਾ
ਉਹਦਾ ਰਿਸ਼ਤੇਦਾਰ ਆਏ ਸੀ, ਉਹਨਾਂ ਵਾਸਤੇ ਬਣਾਇਆ ਸੀ ਯਾਰ।
ਨਾ ਨਾ, ਮੈਨੂੰ ਸਾਰਾ ਪਤਾ ਹੈ।
ਤੇ ਉਹ ਵੀ ਮੈਂ ਤਾਂ ਆਪ ਚਟਨੀ ਨਾ ਖਾਧੀ ਉਹਦੇ ਯਾਰ।
ਨਾ ਨਾ ਚਾਹ ਜੋ ਨਾ ਚਾਹ, ਦੁਪਹਿਰ ਵਾਲੀ ਚਾਹ ਹੀ ਨਹੀਂ ਦਿੰਦੇ ਜਾਂ ਮੈਂ ਤਾਂ ਖੇਤੋਂ ਪੀ ਲੈਣਾ ਉੱਥੋਂ ਲੋਕਾਂ ਤੋਂ ਮੋਟਰਾਂ
ਆ ਜਾ ਆ ਜਾ, ਮੈਂ ਦੇਵਾਂਗੀ ਰੋਟੀ, ਕੋਈ ਨਾ, ਆ ਜਾ।
ਚੱਲ ਆਇਆ, ਰੋਟੀ ਵੀ ਬਣੀ ਪਈ ਆ, ਚਾਹ ਵੀ ਬਣੀ ਪਈ ਆ, ਘਰੇ ਚੱਲ ਤੂੰ।
ਤੋਂ। ਨਹੀਂ ਨਹੀਂ, ਹੁਣ ਛੱਤਾ ਪਾਉਣ ਬੜੀ ਮੈਂ ਯਾਦ ਆ ਗਿਆ, ਹੁਣ ਮੈਂ ਕਿਹੜਾ ਮਿਸਤਰੀ ਆ ਵੀ ਲੈਂਟਰ ਪਾ ਕੇ ਦੇ ਦੂੰ।
ਭੈਣ ਦਾ ਯਾਰਾ ਤੇਰੇ ਪੋਤੇ ਆ, ਉਹ ਥੱਲੇ ਆ ਜਾਣਗੇ ਫੇਰ ਕੱਲ ਨੂੰ ਲੋਕ ਕਹਿਣਗੇ ਵੀ ਉਹਦੇ ਪੋਤੇ ਸੀ ਇਹ ਮਕੰਦ ਦੇ।
ਨਾ ਨਾ ਨਾ, ਲੋੜ ਵੇਲੇ ਕੰਮ ਆਉਣਾ ਮੈਨੂੰ ਸੱਜਾ, ਊਂ ਤਾਂ ਢੂਈ ਨਹੀਂ ਮਾਰਦੇ।
ਕਾਹਨੂੰ ਕਾਹਨੂੰ ਯਾਰ, ਤੂੰ ਆਇਆ, ਰੋਟੀ ਬਣੀ ਪਈ ਨਾ ਚਾਹ ਬਣੀ ਪਈ, ਚੱਲ ਘਰੇ ਯਾਰ।
ਮੇਰੇ ਪਰੌਂਠੇ ਖਵਾਓਗੇ ਮੈਨੂੰ ਯਾਰ।
ਉਹੀ ਗੱਲ ਨਹੀਂ ਕਰਦੇ ਹੁੰਦੇ।
ਆ ਜਾ ਆ ਜਾ, ਖਵਾਵਾਂਗੇ ਰੋਟੀ, ਆਏ ਬਣਿਆ ਪਿਆ ਸਾਰਾ ਕੁਛ।
ਨਾ ਨਾ, ਤੇਰੇ ਵਾਸਤੇ ਬਣਾਈ ਆ, ਤੇਰੇ ਵਾਸਤੇ ਬਣਾਈ ਆ ਸਾਰਾ
ਮੈਂ
ਹਾਂ
ਕੁਛ, ਆਇਆ।
ਦੇਖ ਲੈ ਭਾਬੀ ਆ ਗਈ, ਮੈਂ ਤਾਂ ਕਰਕੇ ਜਾਣਾ, ਉਹ ਤੇਰੇ ਆਖੇ ਨਹੀਂ ਜਾਂਦਾ ਮੈਂ।
ਚੱਲ ਇਹਦੇ ਆਖੇ ਲੱਗ ਗਿਆ, ਚੱਲ ਚੱਲ
ਹਾਂ
ਆ ਜਾ ਤੂੰ ਮੇਰੇ ਆਖੇ ਲੱਗ ਜਾ, ਆਪਣੇ ਜਵਾਕ ਥੱਲੇ ਆਉਂਦੇ, ਆ ਜਾ।
ਚੱਲ ਚੱਲ।
ਨਹੀਂ, ਕਿੰਨੀ ਕੁ ਮੀਂਹ ਛੱਤਾਂ ਚੋਈ ਜਾਂਦੇ
ਛੱਟਾ ਤਾਂ ਜਮਾ ਚੌਈ ਨੇ ਡਿੱਗਣ ਵਾਲੀ ਹੋਰ ਨੇ, ਆਇਆ ਜਵਾਬ ਨਾ ਥੱਲੇ ਆਇਆ, ਸਮਾਨ ਸਮੂਨ ਕੱਢ ਗਈ ਆ ਕੇ।
ਆ। ਬਾਬਾ ਮੀਂਹ ਚੋਣ ਲੱਗ ਗਿਆ।
ਤੇ ਹੋਰ
ਤੇ ਹੋਰ ਪੰਤਾਲੇ ਕਿੰਨਾ ਕੁ ਪਾਣੀ ਖਿੱਚਣਗੇ ਯਾਰ, ਦਿਨ ਰਾਤ ਮੀਂਹ ਪਈ ਹੋਇਆ।
ਪੰਤਾਲਾ ਲਾਇਆ ਨਹੀਂ। ਇਹ ਵੀ ਗੱਲ ਠੀਕ ਆ, ਫਿਰ ਤਾਂ ਭਿੱਜ ਗਿਆ ਹੁਣ ਤਾਂ ਬੈੱਡ ਵੱਡਾ
ਹੋਰ ਆਪਣੀ ਤਾਂ ਨੌਦੇ ਵਾਲੀ ਕੰਧ ਵੀ ਡਿੱਗਣ ਵਾਲੀ ਆ, ਪਾਣੀ ਲੱਗ ਗਿਆ ਉਹਦੇ ਨਾਲ ਬਹੁਤ, ਇੰਨਾ ਇੰਨਾ ਪਾਣੀ।
ਆ। ਅੱਛਾ ਜੀ, ਬਾਹਰਲੇ ਪਾਸੇ ਉਹ ਤੇਰਾ ਭਲਾ ਹੋ ਜੇ ਤੇਰਾ, ਪਹਿਲਾਂ ਲੈ ਜਾਂਦਾ ਕਮਰਾ, ਮੈਂ ਕੱਲੀ ਲਾ ਦਿੰਦਾ ਮਿੱਟੀ ਯਾਰ ਕਈਆਂ ਨਾਲ।
ਉਧਰ ਵੀ ਮਿੱਟੀ ਸਿੱਟਣੀ ਪਊ ਆਪਾਂ ਨੂੰ ਤਾਂ। ਉਹ ਤੈਨੂੰ ਟਰੈਕ ਆਉਂਦਾ, ਮੈਨੂੰ ਘੱਟ ਆਉਂਦਾ ਥੋੜਾ ਜਿਹਾ, ਮੈਂ ਕਿਹਾ ਚੱਲ ਉਹ ਭਰ ਲਿਓ ਮਿੱਟੀ ਯਾਰ।
ਟਰੈਟ ਕਿੱਥੇ ਜਾਂਦਾ ਤੂੰ, ਪਹਿਲੇ ਪਾਸੋਂ ਲੱਗਦਾ ਹੀ ਨਹੀਂ ਟਰੈਟ ਨਾਲ।
ਕੋਈ ਨਾ, ਆਪਾਂ ਬੱਠਲਾਂ ਨਾਲ ਹੀ ਸਿੱਟ ਦਾਂਗੇ, ਆ ਜਾ।
ਸਿੱਟੀ ਖੜਾ ਤੂੰ ਤਾਂ ਪਤੀ ਹੈ ਤੇਰਾ।
ਉਹ ਚੱਲ ਤੂੰ ਸਿੱਟ ਦੀ, ਮੈਂ ਤੇਰੇ ਨਾਲ।
ਨਹੀਂ ਐਡਾ ਆਉਂਦਾ ਤੂੰ ਸਿੱਟੀ ਲੈਂਦਾ, ਮੇਰੀ ਲੋੜ ਕੀ ਸੀ?
ਉਹ ਮਾਂ ਕੱਲਾ ਕਿੱਧਰ ਦੁਖੀ ਹੂੰ, ਤੈਨੂੰ ਸੱਦ ਲਿਆਵਾਂ ਖੇਤੋਂ।
ਇਹ ਭਾਬੀ ਨੂੰ ਕਿੱਧਰ ਲਿਆਇਆ?
ਹੋਰ ਭਾਬੀ ਤਾਂ ਭਾਲਦੀ ਫਿਰਦੀ ਸੀ ਮੈਨੂੰ, ਮੈਂ ਤਾਂ ਆਪ ਇੱਥੇ ਮੱਛੀਆਂ ਫੜੀ ਜਾਂਦਾ ਸੀ ਆ ਨਾਲੀ ਤੇ।
ਫਿਰ ਤੂੰ ਤਾਂ ਕਦੇ ਟਿਕ ਜਾ ਕਰ, ਹੁਣ ਇੱਥੇ ਅੱਧੀ ਨਾਲੀ ਹੋ ਜਾ, ਲੋਕ ਡੁੱਬੀ ਜਾਂਦੇ, ਤੈਨੂੰ ਮੱਛੀਆਂ ਦੀ ਪਈ ਆ ਯਾਰ।
ਉਹ ਮੈਂ ਕਿਹਾ ਚੱਲ ਨਾ ਗੇੜਾ ਮਾਰੂ ਨਾ, ਮੇਰਾ ਸ਼ੌਂਕ ਪੂਰਾ ਕਰਾਉਂ।
ਕਮਾਲ ਕਰਦਾ ਯਾਰ, ਤੇਰੇ ਲਈ ਹੱਦ ਹੀ ਹੋ ਗਈ ਲੈ।
ਇਹ ਨਹੀਂ ਘਰੇ ਖੜਦਾ, ਤੂੰ ਨਹੀਂ ਘਰੇ ਖੜਦਾ, ਉੱਤੋਂ ਸੱਤਾ ਚੋਈ ਜਾਂਦੀਆਂ, ਜਵਾਕ ਥੱਲੇ ਆਉਣ ਵਾਲੇ ਹੋ ਰਹੇ ਨੇਗੇ।
ਨਹੀਂ ਮੈਂ ਤਾਂ ਨਾ
ਸਾਨੂੰ ਦੋਨਾਂ ਨੂੰ ਫਿਕਰ ਨਹੀਂ, ਦੱਸ ਮੈਂ ਕੀ ਕਰਾਂ ਕੱਲੀ ਜਣੀ।
ਐਵੇਂ ਕਹਿ ਦਈਏ, ਮੈਂ ਤਾਂ ਭਾਈ ਗੁੱਸਾ ਖਾ ਗਿਆ ਸੀ ਉਦੋਂ ਜਦੋਂ ਚਾਹ ਨਹੀਂ ਦਿੱਤੀ, ਰੋਟੀ ਨਹੀਂ। ਮੈਂ ਕਿਹਾ ਹਾਂ, ਮੈਂ ਕਿਹਾ
ਚੱਲ ਇਹਦਾ ਚਾਹ ਪਾਣੀ ਦਾ ਨਾਂ ਲੈ ਲਿਆ ਕਰ।
ਚੱਲ ਕੋਈ ਨਾ, ਇਹ ਤਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ ਮਾੜੀਆਂ ਮੋਟੀਆਂ, ਇੰਨਾ ਨਾ ਗੁੱਸਾ ਕਰਿਆ ਕਰ।
ਛੱਡ ਦੇ। ਹਾਂ ਨਹੀਂ ਉਹ ਤਾਂ ਗੱਲ ਠੀਕ ਆ ਭਾਈ, ਐਵੇਂ
ਹਾਂ
ਹਾਂ
ਕਹਿ ਦਈਏ, ਦੇਖ ਮੈਂ ਵੀ ਹੁਣ ਕੋਈ ਵਿਆਹ ਵੂਹ ਕਰਾਉਣਾ ਜਾਂ ਤਾਂ ਦੇਖ ਕਰਾ ਗਿਆ ਉਦੋਂ।
ਚੱਲ ਇਹਦਾ ਵੀ ਕਰਾ ਦਾਂਗੇ ਵਿਆਹ, ਤੇਰਾ ਮਿੱਠੀ ਗੋਲੀ ਦੇ ਦੇ, ਤੇਰਾ ਕੰਮ ਲੈ ਲਗੇ।
ਕੋਈ ਨਾ ਕੋਈ ਨਾ ਕੋਈ ਨਾ, ਤੇਰਾ ਰਿਸ਼ਤਾ ਵੀ ਕਰ
ਹਾਂ
ਹਾਂ ਹਾਂ
ਦਾਂਗੇ, ਆਏ ਨਾ ਕਰ ਤੂੰ।
ਪਤੀ ਹੈ ਮੇਰਾ, ਮੈਨੂੰ ਆਈ ਤੁਸੀਂ ਤੋਰੀ ਫਿਰਦੇ ਵੀ ਆਪੇ ਭੌਂਕਦਾ ਫਿਰੂ।
ਹਾਂ, ਨਾ ਨਾ ਜਰਾ, ਹਾਂ ਹਾਂ,
ਨਹੀਂ ਤੋਰੀ ਫਿਰਦੇ, ਕੋਈ ਨਾ ਵਿਆਹਾਂਗੇ ਤੈਨੂੰ, ਨਹੀਂ ਸੋਹਣਾ ਰੱਖਦੇ ਤੈਨੂੰ।
ਨਾ ਮੈਂ ਤਾਂ ਛੜੇ ਹੀ ਚੰਗਾ, ਦੋ ਵਾਰੀ ਹੱਥ ਜੋੜੇ, ਵਿਆਹੇ ਬੰਦੇ ਵੀ ਫਾਹੇ ਤੇ ਚੜ ਜਾਂਦੇ ਐਵੇਂ ਕਹਿ ਦਈਏ।
ਨਹੀਂ ਨਹੀਂ
ਨਾ ਨਾ, ਮੈਂ ਤਾਂ ਕੋਈ ਨਹੀਂ ਚੜਿਆ ਫਿਰਦਾ ਤੇਰੇ ਸਾਹਮਣੇ।
ਹਾਂ ਪਤਾ ਹੀ ਹੈ ਤੇਰਾ ਹਾਲ ਕੀ ਹੋ ਜਾਏਗਾ।
ਹਾਲ ਕੀ ਹੁਣ, ਹਾਲ ਵਧੀਆ, ਚੰਗੇ ਜੋੜੇ ਪਾਏ।
ਕਦੇ ਕਦੇ ਖੰਡ ਲਿਆ, ਕਦੇ ਮਿਰਚਾਂ ਲਿਆ, ਹਾਂ ਕੰਮ ਨੇ ਬਸ ਤੇ ਛੜਾ ਹੋਵੇ ਨਾ ਛੜਾ ਹੋਵੇ ਨਾ ਕੋਈ ਫਿਕਰ ਨਾ ਫਾਕਾ, ਆਪਦਾ ਛੜਾ ਛ।
ਉਹ ਤਾਂ ਫਿਰ ਘਰਦਿਆਂ ਕਬੀਲਦਾਰੀਆਂ ਨੇ, ਉਹ ਤਾਂ ਜੇ ਖਾਣ ਪੀਣ ਨੂੰ ਨਾ ਹੋਊਗਾ ਕਿਤੋਂ
ਹਾਂ
ਤੰਗੋ ਤਾਂ ਫਿਰ ਭੁੱਖਾ ਮਰਦਾ ਹੀ ਛੱਡਾਂਗਾ।
ਛੜਾ ਆਪਦੀ ਐਸ਼ ਕਰਦਾ, ਭੁੱਖਾ ਕੇ ਜਿੱਥੇ ਮਰਜ਼ੀ ਵਗ ਜਾ, ਅਗਲਾ ਚਾਹ ਪਿਆਉਂਦਾ ਪਾਣੀ ਪਿਆਉਂਦਾ।
ਘਰੇ ਖਾ ਲਿਆ ਕਰ, ਲੋਕਾਂ ਤੋਂ ਮੰਗ ਮੰਗ ਖਾਣਾ, ਘਰੇ ਕੁਛ ਹੈ ਹੀ ਨਹੀਂ ਆਪਣੇ।
ਹਾਂ ਘਰੇ ਦਿੰਦੀ ਨੀ ਰੋਟੀ।
ਆ ਜਿੰਦੇ ਨਹੀਂ ਟਾਈਮ ਨਾਲ ਘਰੇ ਵੜੇਗਾ ਫੇਰ ਹੀ ਆ, ਰੋਟੀ ਟੁੱਕ ਦੇ ਟਾਈਮ ਤੇ ਤਾਂ ਤੂੰ ਘਰੋਂ ਬਾਹਰ ਹੁੰਨਾਗਾ।
ਹਾਂ ਚਾਹ ਕੋਈ ਨਾ ਤੈਨੂੰ ਮੈਂ ਪੁੱਛੂੰਗਾ।
ਹਾਂ ਕੱਲ ਮੈਂ ਰੋਟੀ ਖਾਈ ਆ, ਮੈਨੂੰ ਪੁੱਛਿਆ ਵੱਡਾ ਕਿੱਧਰ ਗਿਆ, ਕਹਿੰਦੀ ਉਹ ਤਾਂ ਬਾਹਰ ਗਿਆ।
ਐਵੇਂ ਕਹਿ ਦਈਏ, ਐਵੇਂ ਕਹਿ ਦਈਏ ਬਈ ਮੈਂ ਦੁਬਈ ਚ ਮੈਨੂੰ ਲੜੇ, ਮੈਂ ਤਾਂ ਕੰਧ ਕੱਢੂ ਕਰੂੰ।
ਹਾਂ ਚੱਲ ਨਹੀਂ ਲੜਦੇ, ਨਹੀਂ ਲੜਦੇ, ਲੜੀ ਨਾ, ਚੱਲ ਚੰਗਾ ਚੰਗਾ।
ਨਹੀਂ ਲੜਦੇ, ਨਹੀਂ ਲੜਦੇ, ਨਹੀਂ ਲੜਦੇ,
ਦੇਖ ਮੈਂ ਆਪਦਾ ਕੋਠਾ ਮੇਰੇ ਵਾਲਾ ਚਾਹੁੰਦਾ ਇੱਧਰਲੇ ਪਾਸੇ ਨਾ ਸਾਰੇ ਸਾਰੇ
ਚੋਈ ਜਾਂਦਾ ਉਹ ਵੀ ਜਮਾ ਸਾਰੇ ਚੌਂਗੇ ਦੋਨੇ।
ਸਾਰੇ ਚਾਹੀ ਜਾਂਦੇ ਆ।
ਹਾਂ
ਮੈਂ ਆਪਦੇ ਕੋਠੇ ਤੇ
ਤੇਰਾ ਬਾਈ ਰੋਟੀ ਦੇਵੇ ਚਾਹੇ ਨਾ ਦੇਵੇ, ਤੈਨੂੰ ਰੋਟੀ ਮੈਂ ਦੇਊਂਗੀ।
ਬਸ ਠੀਕ ਆ, ਠੀਕ
ਹਾਂ
ਠੀਕ ਆ, ਨਿਬੜ ਗਈ ਗੱਲ।
ਆ। ਗੁੱਡੀ ਨੇ ਕਹਿਤਾ ਆਪਾਂ ਰਾਜੀ ਆ, ਬਸ ਠੀਕ ਆ।
ਠੀਕ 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 ਆ।
ਤੇਰੇ ਮੂੰਹ ਨੂੰ ਨਹੀਂ ਜਾਂਦਾ ਤੂੰ।
ਨਾ ਨਾ ਕੋਈ ਨਾ, ਚੱਲ ਭਾਬੀ ਦੇ ਮੂੰਹ ਨੂੰ ਵਗ ਜਾ, ਇੱਕੋ ਗੱਲ ਆ।
ਹਾਂ ਹਾਂ ਇੱਕ ਗੱਲ ਹੋਰ ਆ ਜੈਲਾ ਵੀ ਜਿਹੜੇ ਲੁੱਟ ਪਾਣੀ ਆਈ ਜਾਂਦਾ ਕਿਤੇ ਆਪਾਂ ਨਾਲ ਲੁੜ ਗਈ ਹੈ।
ਹਾਂ ਹਾਂ, ਦੇਖ ਤਾਂ ਲੈ ਪੁਲ ਤਾਂ ਦੇਖ ਲੈ ਭੈਣ ਦਾ ਯਾਰ, ਕਿੰਨਾ ਪਾਣੀ ਚੜ ਗਿਆ ਭੈਣ ਚੋਦਾ, ਤਾਂ ਮੈਨੂੰ ਲੱਗਦਾ ਘਰ ਹੀ ਡੋਬ ਲਿਆ ਤੁਰਿਆ ਹੁੰਦਾ ਓਏ।
ਬਾਹਲਾ ਪਾਣੀ ਬਾਹਲਾ ਬਈ।
ਹੋਰ ਯਾਰ, ਉਹ ਯਾਰ ਦੇਖ ਤਾਂ ਸੀ ਪਾਣੀ ਕਿੰਨਾ ਗਾ ਭੈਣ ਦਾ ਯਾਰ, ਤੇਜ਼ ਹੀ ਬੜਾ ਯਾਰ ਇਹ ਤਾਂ ਹਨਾ।
ਹਾਂ, ਪਾਣੀ ਤਾਂ ਬਾਹਲਾ ਹੈ ਜੈਲਾ ਦੇ। ਇਹ ਭਲਾ ਮੈਨੂੰ ਲੱਗਦਾ ਕਿ ਨਾਲੀ ਨਾ ਟੁੱਟ ਗਈ ਯਾਰ।
ਬਈ ਜਿਹੜੇ ਹਿਸਾਬ ਨਾਲ ਪਾਣੀ ਦੇਖ ਲਾ, ਕੱਲ ਆਪਾਂ ਦੇਖੇ ਸੀ ਮੈਂ 16 ਫੁੱਟ ਤੇ, 16 ਫੁੱਟ ਤੇ, ਤੇ ਹੁਣ 22 ਫੁੱਟ ਆ, 22 22।
ਕੱਲ ਘੱਟ ਸੀ। ਹਾਂ, ਅੱਜ 19 19 19। ਮੈਂ ਥਰਮਾਮੀਟਰ ਦੇਖਿਆ ਹੈ।
ਅੱਛਾ ਯਾਰ, ਲੋਕਾਂ ਨੂੰ ਡੋਬੂ ਭਰਾਵਾ ਐਤਕੀ ਭਾਰ ਹੀ
ਹਾਂ, 19 ਹੈ।
ਆਹਾ ਪਾਣੀ ਡੋਬੂਗਾ, ਨਹੀਂ
ਬਲ।
ਕਈ ਪਾਸੇ ਤਾਂ ਇਹ ਮੈਂ ਇੱਥੇ ਗੁਰਵਿੰਦਰ ਕੋਲੇ ਟੈਲੀਫੋਨ ਤੇ ਦੇਖਿਆ ਸੀ ਮੂਵੀ।
ਸੜਦਾ ਇਹ। ਹਾਂ,
ਅੱਛਾ
ਆ ਮੱਝਾਂ ਰੁੜੀਆਂ ਜਾਣ, ਬੁਰੇ ਹਾਲ। ਮੈਂ ਤਾਂ ਉਦੋਂ ਜਦੋਂ ਵੀਡੀਓ ਦੇਖੀ, ਮੈਂ ਤਾਂ ਟਾਵਰ ਤੇ ਚੜ੍ਹ ਗਿਆ, ਮੈਂ ਕਿਹਾ ਬਚਾਂਗੇ ਤਾਂ ਛੱਡ ਚੱਲ।
ਅੱਛਾ ਅੱਛਾ,
ਮੁੜ ਤੋਂ ਲਾਈਟਾਂ ਲਿਆ ਕੇ ਕਹਿੰਦੇ ਨਾ ਲੱਗੇਗਾ ਬਾਬਾ, ਮੈਂ ਫਿਰ ਥੱਲੇ ਰਹਿ ਗਿਆ।
ਤੇ ਜੇ ਤੂੰ ਆਏ ਬਾਹਰ ਤੁਰਿਆ ਫਿਰਿਆ ਤੇ ਡੁੱਬਾਂਗੇ ਆਪਾਂ ਵੀ, ਹਿਸਾਬ ਲਾ ਲਾ।
ਨਾ, ਮੈਂ ਨਹੀਂ ਡੁੱਬਦਾ, ਮੈਂ ਤੈਰ
ਜਵਾਕਾਂ ਦਾ ਤਾਂ ਸਾਨੂੰ ਫਿਕਰ ਨਹੀਂ, ਸਾਨੂੰ ਆਪਦਾ ਹੈਗਾ।
ਹੋਰ ਜੇ ਮਿੱਟੀ ਨਾ ਪਾਈ ਫਿਰ ਆਪੇ ਹੀ ਡੁੱਬਾਂਗੇ ਯਾਰ।
ਜਵਾਕਾਂ ਦਾ ਕਾਹਦਾ ਫਿਕਰ ਆ ਸਾਨੂੰ?
ਨਾ ਤੇਰਾ ਫਿਕਰ ਭਾਈ, ਨਾ ਇਹਦਾ ਫਿਕਰ, ਆਪਾਂ ਨੂੰ ਆਪ ਦਾ ਫਿਕਰ ਆ।
ਹਾਂ, ਉਹੀ ਤਾਂ ਗੱਲ ਆ।
ਮੈਂ ਕਹਿ ਦਿਆ ਹਾਂ, ਮੈਂ ਤਾਂ ਤਾਰੂਆਂ, ਮੈਂ ਤਾਂ ਚੜ੍ਹ ਜੂ ਕਿੱਥੇ ਕੋਠੇ ਤੇ।
ਉਹੀ ਤਾਂ ਗੱਲ ਆ, ਤੂੰ ਤਾਂ ਜਿੰਦ ਦੀ ਜਿੰਦ ਆ, ਤੈਨੂੰ ਤਾਂ ਜਵਾਕਾਂ ਬਾਰੇ ਤਾਂ ਪਤਾ ਨਹੀਂ। ਹਾਂ ਤਾਂ ਚੱਲ ਘਰੇ ਚੱਲ ਯਾਰ, ਬਾਹਲੀਆਂ ਗੱਲਾਂ ਨਹੀਂ ਮਾਰੀ ਨਾ, ਮਿੱਟੀ ਮੁੱਟੀ ਸਿੱਟਦੇ ਆ।
ਹਾਂ, ਘਰੇ ਅੱਜ ਮਿੱਟੀ ਹੁਣ ਮੈਂ ਕੱਲਾ ਕਿੱਥੋਂ ਸਿੱਟੂ?
ਹੋਰ ਤੇ ਮੈਂ ਤੇਰੇ ਨਾਲ ਲੱਗੂ, ਤੇਰੀ ਭਾਬੀ ਨਾਲ ਲੱਗੂਗੀ।
ਕੋਈ ਝਾੜੀਆਂ ਲਾ ਲਾ, ਕੋਈ
ਲੱਗਾਂਗੇ ਅਸੀਂ, ਨਾਲ ਲੱਗਾਂਗੇ ਤੇਰੇ।
ਉਹ ਜਾੜੀਆ ਕੋਈ ਨਹੀਂ ਹੁੰਦਾ, ਸਭ ਆਪੋ ਦੇ ਛੱਤਾਂ ਤੇ ਮਿੱਟੀ ਪਾਈ ਜਾਂਦੇ ਆ।
ਝਾੜੀਆਂ ਲਾ ਲਾ। ਜੇ ਭਲਾ ਆਪਾਂ ਮਛਲੀ ਐ ਕਰੀਏ
ਜਦੋਂ ਤੁਸੀਂ ਆਪਦੇ ਨਹੀਂ ਕੰਮ ਕਰਦੇ, ਦਿਹਾੜੀਆਂ ਕੰਮ ਕਰਕੇ ਕਿੱਥੋਂ ਦੇਊਗਾ? ਹੈ, ਜਦੋਂ ਸਾਨੂੰ ਆਪ ਨੂੰ ਨਹੀਂ ਫਿਕਰ ਹੈਗਾਗਾ, ਐਂ ਦੱਸ ਮੈਨੂੰ।
ਨਹੀਂ, ਮੈਂ ਗੱਲ ਆਇਆ ਨਾ, ਦੇਖ ਜਿਹੜੇ ਹੁਣ ਕੋਠੇ ਡਿੱਗੀ ਜਾਂਦੇ, ਲੈਂਟਰ ਪੈਂਦੇ ਵੀ ਹੈ ਨਾ
ਹੈ,
ਹਾਂ ਹਾਂ,
ਸਰਕਾਰੂ ਆ ਗਏ, ਜੇ ਆਪਾਂ ਪਾ ਦਈਏ ਲੱਟ ਤੇ ਪਾਉਣੀ ਪੈਂਦੀ ਹੈ ਕਹਿੰਦੇ।
ਪਾ ਜਾਣਾ ਕੋਈ ਨਾ, ਆਪਣੀ ਮਦਦ ਮਿਲ ਜੂ ਕੋਈ।
ਹੈਂ, ਮਦਦ
ਹਾਂ, ਮਿਲ ਜੂ ਮਦਦ ਆਪਾਂ ਨੂੰ।
ਪਾ ਯਾਰ, ਫਿਰ ਇਹ ਤਾਂ ਕੰਮ ਕਰਨਾ ਹੈ।
ਹਾਂ ਹਾਂ
ਫਿਰ ਮਤਲੀ ਸਰਕਾਰੂ ਕੋਠੇ ਆਪਾਂ ਨੂੰ ਕੋਈ ਇੱਕ ਅੱਧਾ ਮਿਲ ਜੇ ਮਦ।
ਹਾਂ, ਲੋਕ ਮਦਦ ਕਰਨਗੇ ਵੀ ਹਾਂ ਗਰੀਬ ਬੰਦੇ ਆ। ਹਾਂ ਹਾਂ ਹਾਂ, ਇਹ ਵੀ ਗੱਲ ਤੇਰੀ ਸਹੀ ਆ।
ਹਾਂ, ਗਰੀਬ ਗਰੀਬ ਉਹ ਗਰੀਬ ਤਾਂ ਗਰੀਬ ਨਹੀਂ ਹੈ, ਆਪਾਂ ਕੰਜਰ ਦਾ ਵੱਡਿਆਂ ਚ ਆ ਗਏ, ਤਾਂ ਕਰਕੇ ਨਹੀਂ ਆਪਣੀ ਗੱਲ ਸੁਣਦਾ ਕੋਈ।
ਹਾਂ, ਘੱਟ ਸੁਣਦੇ ਆਪਣੀ ਗੱਲ ਮੁਲਾਜ਼ਮ ਵੀ ਹੈ ਨਾ।
ਹਾਂ, ਘੱਟ ਨਹੀਂ, ਮੁਲਾਜ਼ਮ ਤਾਂ ਪੂਰੀ ਸੁਣਦੇ ਆ।
ਅੱਛਾ,
ਇਹ ਮਛਲੀ ਜਿਹੜੇ ਪਿੰਡ ਪਡਾਰਾ ਹੁੰਦੇ ਵਿੱਚੋਂ ਇਹ ਖਾ ਜਾਂਦੇ ਆ। ਹੈਂ, ਆਗੂ ਆਗੂ ਆ ਨੌ ਨਹੀਂ ਲੈਣਾ ਚਾਹੀਦਾ।
ਹਾਂ, ਮੂਹਰਲੇ ਆਗੂ ਬੰਦੇ ਖਾ ਜਾਂਦੇ ਆ ਆਗੂ। ਅੱਛਾ, ਹਾਂ ਹਾਂ
ਮੈਂ ਮੁੜ ਕੇ ਰਾਤ ਨੂੰ ਥਾਂ ਹੋ ਜਾਂਦੀ ਆ, ਕੋਠੇ ਛਾ ਜਾਂਦੇ ਆ। ਮੈਂ ਕਹਦੀ ਮੋੜ ਮੜਈਆ ਹੋ ਗਿਆ ਤੇ ਤੇਰਾ ਵੀ ਆਇਆ ਸੀ ਲਿਸਟ ਚ ਨਾ।
ਹਾਂ, ਅੱਛਾ ਅੱਛਾ, ਦੇਖ ਕੇ ਆਇਆ ਤੂੰ।
ਮੈਂ ਦੇਖਿਆ ਮੁੜ ਗਿਆ।
ਅੱਛਾ, ਮੋੜ ਤਾਂ ਉਹਨਾਂ ਨੇ।
ਜੈਲਾ ਸਿੰਘ ਥਾਣਾ ਮੇਘਾ ਸਿੰਘ, ਪਤਨੀ ਧਰਮ ਪਤਨੀ ਬਲਜਿੰਦਰ ਕੌਰ, ਸਾਰਾ ਨਾਂ ਪੜ੍ਹ ਕੇ ਆਇਆ ਮੈਂ।
ਅੱਛਾ ਅੱਛਾ, ਇਹ ਤਾਂ ਬਹੁਤ ਮਾੜੀ ਗੱਲ ਕਰ।
ਹਾਂ, ਸਾਰਾ ਤੇਰਾ ਰਿਸ਼ਤੇ ਚ ਨਾਂ ਆਇਆ ਤੇ ਬਸ ਪਰਚੀ ਪਾੜਤੀ ਤੇਰੀ।
ਬਸ ਅੱਗੇ ਤਾਂ ਵੋਟਾਂ ਨਹੀਂ ਪਾਉਂਦੇ ਇਹਨਾਂ ਨੂੰ ਤਾਂ।
ਆ ਜਾਓ ਘਰੇ, ਬਹੁਤ ਬੁਰਾ ਹਾਲ ਹੋ ਰਿਹਾਗਾ।
ਭਾਈ ਚਲੋ ਚਲੋ ਆ ਨਾ, ਠੀਕ ਆ ਗੱਲ, ਇਹ ਤਾਂ ਫਿਰ ਆਈ ਹੈ ਨਾ ਘਰ ਦਾ ਮੀਂਹ ਬਾਰਿਸ਼ ਬਹੁਤ
ਹਾਂ, ਹੋਰ ਹੁਣ
ਇਹ ਸਾਰੇ ਘਰਾਂ ਦੀ ਇਹੀ ਹਾਲ ਹੋ ਰਿਹਾ, ਆਪਣਾ ਕਿਹੜਾ ਕੱਲਿਆਂ ਦਾ।
ਪਈ। ਮੈਂ ਸਾਡੇ ਹੱਥ
ਕਾਹਨੂੰ ਸੋਨੂੰ ਨਹੀਂ ਕੋਈ ਫਿਕਰ ਹੈਗਾ ਕਾਸੇ ਦਾ।
ਨਹੀਂ ਜੈਲੇ ਨੂੰ ਕਿਹਾ ਸੀ ਮਿੱਟੀ ਦੀ ਟਰਾਲੀ ਲਿਆ, ਤੂੰ ਕਾਮੜਿਆ ਮਿੱਟੀ ਪਾ ਭਲਾ ਕੋਠਾਂ ਤੇ ਮੋਮੀ ਕਾਗਜ਼ ਪਾ ਦੇ।
ਹਾਂ,
ਮੈਂ ਕੱਲਾ ਕੀ ਕੀ ਕਰਕੇ ਜਿਹੜਾ ਤੁਹਾਨੂੰ ਪਹਿਲਾਂ ਪਾਤੇ ਸੀ, ਮੈਂ ਤਾਂ ਹੁਣ ਹਿੰਮਤ ਹੈ ਨਹੀਂ ਭਰਾਵਾ।
ਇਹ ਵੀ ਵਿਚਾਰੀ ਕੀ ਕਰੇ ਨਾ ਹੁਣ, ਇਹ ਵੀ ਕਰਨ ਜੋਗੀ ਕਿਤੇ ਪਾਛੋਂ, ਇਹ ਕਿੱਥੋਂ ਹੁਣ ਮਿੱਟਾ ਸਿੱਟ ਦੇ ਕੋਠੇ ਤੇ।
ਮੈਂ ਕੱਲੀ ਜਣੀ ਕੀ ਕਰਾਂ? ਤੁਸੀਂ ਤਾਂ ਕੌਲੇ 'ਚ ਵੜ ਜਾਂਦੇ, ਕਦੇ ਉਹ ਕੌਲੇ 'ਚ, ਕਦੇ ਉਹ ਕੌਲੇ 'ਚ ਜਾ ਕੇ, ਕਦੇ ਕਿਤੇ ਬੈਠ ਜਾਂਦੇ, ਕਦੇ ਕਿਤੇ ਬੈਠ ਜਾਂਦੇ ਹੋਗੇ।
ਹਾਂ, ਨਹੀਂ ਆਇਆ ਨਾ ਫਿਰ ਬੈਠਣਾ ਨਹੀਂ ਭਾਈ।
ਹੈ,
ਬੈਠਣਾ ਤੇ ਉਹ ਤਾਂ ਗੇੜਾ
ਜੈਲਾ ਜੈਲਾ
ਹਾਂ।
ਕੱਢਣ ਜਾਣੀ ਜੇ ਰੋਟੀ ਬਣ ਕਰਕੇ।
ਉਹ ਜੈਲਾ
ਹਾਂ
ਆਹ ਦੇਖ, ਸੱਤਾਂ ਪਾਟੀਆਂ ਪਈਆਂ, ਸਮਾਨ ਭਿੱਜੀ ਜਾਂਦਾ।
ਕੀ ਪਤਾ ਮੈਂ ਭੁੱਖੀ ਖਾਣਾ, ਭੁੱਖੀ ਦਾ ਔਖਾ ਹੋ ਜਾਂਦਾ, ਇਹ ਤਾਂ ਹੀ ਹੁੰਦਾ ਭਾਈ।
ਉੱਤੋਂ ਦੇ ਸੱਤਾਂ ਦਾ ਬੁਰਾ ਹਾਲ ਹੋ ਰਿਹਾ। ਸਰਪੰਚ ਨੂੰ ਕਹਦੇ ਸਰਕਾਰੂ ਕੋਠੜਾ ਪਵਾ ਦੂ ਆਪਣਾ। ਆਹ ਦੇਖ ਸੱਤਾਂ ਪਾਟੀਆਂ ਪਈਆਂ ਹੈ।
ਨਾ ਨਾ, ਆਏ ਇਹ ਨਹੀਂ, ਸਰਪੰਚ ਦਾ ਬੱਸ ਨਹੀਂ ਗੱਲ ਇਹ ਭਾਈ।
ਹਾਂ, ਸਰਪੰਚ ਨੂੰ ਕਹੋ ਚਲੋ ਕੱਢੋ ਸਮਾਨ।
ਮੁਕੰਦ ਓਏ, ਛੱਤ ਤਾਂ ਤਰੇੜ ਛੱਡ ਗਈ ਬੈਠ ਆਪਣੀ।
ਹਾਂ,
ਹੋਰ ਆ ਦੇਖ ਪਾਟੀਆਂ ਪਈਆਂ ਸਾਰੀਆਂ ਸੱਤਾਂ ਦਾ।
ਪੰਚਰ ਤੋਂ ਮੇਰੇ ਸਕੂਟਰ ਤੇ ਵੀ ਨਹੀਂ ਕੱਪੜਾ ਮਾਰਿਆ, ਧੁੱਪੇ ਖੜਾ ਰੱਖਿਆ।
ਉਹ ਸਕੂਟਰ ਨੂੰ ਰੋਣਾ, ਇੱਥੇ ਸਾਰਾ ਸਮਾਨ ਭਿੱਜ ਗਿਆ ਆਪਣਾ ਅੰਦਰ ਆ ਕੇ ਤਾਂ ਦੇਖ ਕੀ ਹਾਲ ਹੋ ਗਿਆ ਕੰਜਰ ਦੇ।
ਉਹ ਪੂਰੇ ਆ ਗਿਆ ਛੱਤ ਜਬ ਤੂੰ ਮੇਰਾ ਬੈਠ ਗਿਆ ਛੱਤ।
ਉਹ ਬੈਰੀਆ ਸਮਾਨ ਤਾਂ ਕੱਢਣੀ ਪਈ ਹੋਣਾ
ਸਮਾਨ ਤਾਂ ਕੱਢੋ, ਸਮਾਨ ਕੱਢਣਾ ਪਊ ਆਪਾਂ ਨੂੰ, ਕਿੱਥੋਂ ਬਣਾਵਾਂਗੇ ਆਪਾਂ ਹੈ?
ਸਾਰਾ ਭਿੱਜ ਗਿਆ।
ਸਾਰਾ ਸਮਾਨ।
ਹੋਰ ਹੁਣ ਸਾਰਾ ਭਿੱਜ ਗਿਆ, ਗਰੀਬ ਬੰਦੇ ਆਪਾਂ ਕਿੱਥੋਂ ਬਣਾਵਾਂਗੇ
ਹੋਰ
ਨਹੀਂ ਠੀਕ ਹੈ ਗੱਲ।
ਹੈ?
ਆ ਜਾ ਯਾਰ,
ਹਾਂ,
ਆਪਾਂ ਪੱਖਾ ਕੱਢ ਲਾ, ਮੋਟਰ ਨਾ ਮੱਚ ਗਿਆ ਪੱਖਾ।
ਮਸਾ ਬਣਦਾ ਸਮਾਨ, ਕਿਤੇ ਆਈ ਬਣਦਾ ਗਾ।
ਵਾਹ ਜੀ ਵਾਹ, ਕੰਮ ਹੀ ਬੜਾ ਖਰਾਬ ਹੋ ਗਿਆ।
ਹਾਂ,
ਆ ਯਾਰ ਚੱਕ ਕੇ ਲਿਆ ਆਪਣਾ ਚਮਚਾ ਚੱਕ ਲਿਆ,
ਇਹ ਤਾਂ ਸਾਰਾ ਹੀ ਭਿੱਜ ਗਿਆ ਕੋਠਾ ਹੀ। ਵਾਹ ਜੀ ਵਾਹ,
ਸਾਰੇ ਚੰਗਾ ਬੈਰੀਆ ਤਾਂ ਯਾਰ ਆਹ ਤਾਂ ਬਹੁਤ ਮਾੜਾ ਹਾਲ ਹੋ ਰਿਹਾ ਆਪਣਾ।
ਇਹ ਤਾਂ ਐ ਕਰ ਜਾਂਦਾ ਓਏ, ਤੜਕੇ ਪੱਟ ਗਿਆ ਛੱਤ।
ਹੋ ਪੱਟ ਕੇ ਆਪ ਹੀ ਡਿੱਗ ਪਊ, ਪੱਟਣ ਦੀ ਲੋੜ ਹੀ ਨਹੀਂ, ਪੱਟਣ ਦੀ ਲੋੜ ਹੀ ਨਹੀਂ, ਜਿਹੜੀ ਹਿਸਾਬ ਨਾਲ ਮੀਂਹ ਪਈ ਜਾਂਦਾ ਗਾ।
ਹੈਂ? ਆਹਾ, ਓਏ ਕੰਜਰ ਦੇ ਆਪਾਂ ਖਾੜੇ ਲਾਉਂਦੇ ਦੀ ਛਾਣੀ ਭਿੱਜ ਗਿਆ ਆਪਣੇ ਤਾਂ।
ਭਾਂਡਾ ਜਰਾ ਸਾਂਭ ਲੈ ਇਹਨਾਂ ਨੂੰ,
ਆਹ ਦੇਖ, ਛਾਣੇ ਭਿੱਜ ਗਏ। ਆ ਫੜ ਫੜ ਫੜ, ਆ ਫੜੀ ਯਾਰ।
ਲਿਆ ਫੜਾ ਮੈਨੂੰ, ਫੜਾ ਦੇ ਆ ਨੂੰ, ਫੜਾ ਦੇ।
ਇੱਕ ਇੱਕ ਫੜ, ਇੱਕ ਫੜ। ਉਹ ਲੈ ਜਾਓ, ਮੈਨੂੰ ਗੀਤ ਯਾਦ ਆ ਗਿਆ।
ਹਾਂ ਆਓ, ਤੈਨੂੰ ਗੀਤ ਚੰਗੇ ਲੱਗਦਾ ਭਾਂਡਾ ਯਾਰ।
ਮੈਨੂੰ ਤਾਂ ਗੀਤ ਚੰਗੇ ਲੱਗਦੇ ਹੈਗੇ, ਜਵਾਕ ਥੱਲੇ ਆਈ ਜਾਂਦੇ, ਸੱਤਾਂ ਪਾਟੀਆਂ ਪਈਆਂ
ਹਾਂ
ਐ
ਨੇ।
ਹਾਂ,
ਹਾਂ, ਹਿੱਲੀ ਕਿਉਂ ਨਹੀਂ?
ਇਹ ਕਿਉਂ ਹੈ ਜੀ ਡਿੱਗਦੀ ਨਹੀਂ ਹੈ।
ਭਾਂਡਾ ਯਾਰ
ਸਰਪੰਚ ਕੋਲ ਜਾਓ ਤੁਸੀਂ, ਉਹਨੂੰ ਕਹੋ।
ਚੱਲਾਂਗੇ ਚੱਲਾਂਗੇ ਤੜਕੇ ਜਸ ਕੰਬਲੀ ਗਿਆ।
ਹਾਂ, ਮਦਦ ਦੇਵੇ ਆਪਾਂ ਨੂੰ ਸਰਪੰਚ।
ਨਾ ਨਾ, ਆਪਾਂ ਐ ਕਰ ਲੈ ਜਾ ਓਏ, ਤੂੰ ਹੀ ਮਾਰ ਲੌਂਗ ਲਾਣੇ ਦੀ ਦੋ ਕਨਾਲਾਂ ਵੇਚ ਦੇ, ਬਾਹਰ ਤੜਕੇ ਕੋਠੀ ਵੇਚ ਦੇ।
ਸਰਪੰਚ ਸੁਣਦੇ ਹੀ ਨਹੀਂ ਯਾਰ ਸਰਪੰਚ, ਅਸੀਂ ਗੱਲਾਂ ਨਾਲ ਬੁੱਧੀ ਉਹ ਕੋਠੀ ਹੈ।
ਲੈ ਫਿਰ ਉਹ ਫੌਜ ਨਹੀਂ ਪੈਂਦਾ ਕਿਸੇ ਪਾਸੇ।
ਪਹਿਲਾਂ ਸਮਾਨ ਤਾਂ ਕੱਢ ਲਈਏ, ਫੋਨ ਆਪੀ ਪਈ ਨੂੰ ਯਾਰ।
ਆ ਮੰਜਾ ਕੱਢ, ਮੰਜਾ ਭਿੱਜ ਗਿਆ।
ਕੱਢ ਪਹਿਲਾਂ
ਓ ਡੰਡੀਆਂ ਦਾ ਪੀਲੀ ਸੁਲਫਾ ਤੇਰਾ ਬੱਲੀਆਂ ਦੇ ਨਾਲ ਮਿਲਾਇਆ।
ਲੈ, ਇਹਨੂੰ ਗੀਤ ਕੀ ਚੰਗੇ ਲੱਗਦਾ ਦੇਖ ਲੈ ਲੈ।
ਗੀਤ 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 ਯਾਦ ਆ ਗਿਆ।
ਹਾਂ
ਮੈਂ ਤਾਂ ਚਰਖਾ ਵੀ ਭਿੱਜ ਗਿਆ, ਨਾਲੇ ਆਹ ਸਾਰੀ ਰੂੰ ਭਿੱਜ ਗਈ, ਕਿੱਥੋਂ ਪੂਣੀਆਂ ਕੱਤੂਗੀ ਮੈਂ ਹੈ?
ਓ ਹੋ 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 ਹੋ, ਬਹੁਤ ਮਾੜਾ ਹੋਇਆ, ਮਾੜਾ ਹੋਇਆ।
ਉਹੀ ਤਾਂ ਗੱਲ ਆ, ਸਾਨੂੰ ਆਏ ਤਾਂ ਆਉਂਦਾ ਨੀ
ਗਈ ਜਾ ਓਏ, ਇਹ
ਆਓ,
ਵੀ ਆਪਦਾ ਟਾਈਮ ਪਾਸ ਹੈਗਾ।
ਤਾਂ ਭੁੱਖਦਾ ਵੀ ਹੈ ਯਾਰ।
ਇੱਕੋ ਨਹੀਂ ਹੁੰਦਾ, ਹੋਰ ਕੀ ਹੁੰਦਾ ਗਾ।
ਹੂੰ, ਆ ਲੈ ਲੈ ਸਾਰਾ ਸੱਤਾਂ ਕੱਢ ਕੇ ਪਈਆਂ ਦਾ ਬੁੱਢੀ ਦੀ ਮਿੱਟੀ ਮੁੱਟੀ ਪਾ ਲੂ ਇਹ ਤੇ।
ਲੈ ਯਾਰ, ਨੀ ਮੈਂ ਚਾਦਰ ਕੱਢਣੀ ਉੱਤੇ ਪਾਵਾਂ ਮੇਲਾ।
ਇਹਨੂੰ ਤਾਂ ਗੀਤਾਂ ਦੀ ਹੋ ਰਹੀ ਹੈਗੀ।
ਮੇਰੇ ਮੇਰੇ
ਹਾਂ, ਇਹਨੂੰ ਨਹੀਂ, ਇਹਨੂੰ ਤਾਂ ਚੜੀ ਲੱਛ ਦੀ ਹੈ ਨਹੀਂ ਵੀ ਛੱਤ ਡਿੱਗਣ ਵਾਲੀ ਆ।
ਹਾਂ, ਹੈ ਹੀ ਨਹੀਂ ਇਹਨੂੰ ਵੀ ਸੱਤ ਡਿੱਗਣ ਵਾਲੀ ਹੋ ਰਹੀ ਹੈਗੀ।
ਮੇਰੇ ਗੀਤ ਯਾਦ ਆ ਗਿਆ ਯਾਰ। ਬਾਅਦ ਚ ਕਲਾਕਾਰ ਬਣ ਕੇ ਨਾ ਵੱਡੀ ਕੋਠੀ ਪਾਵਾਂ ਕੰਮ ਲੈ।
ਕਲਾਕਾਰ ਹੀ ਬਣ ਜੂ, ਪਹਿਲਾਂ ਤਾਂ ਡਿੱਗਣ ਵਾਲੀ ਹੋਈ, ਕਲਾਕਾਰ ਹੀ ਬਣ ਜਾਏਗਾ ਤੂੰ।
ਹਾਂ, ਜਦੋਂ ਇਹਨੂੰ ਕਲਾਕਾਰ ਬਣਾਉਣਾ ਫਿਰ ਆਹ ਕੁਛ ਸੰਭਾਲ ਲਓ ਤੁਸੀਂ ਜਿਹੜਾ
ਜੋ ਬਾਤ ਤੇ ਮੈਂ ਕਲਾਕਾਰ ਨਹੀਂ ਤੂੰ ਯਾਰ।
ਘਰ ਤਾਂ ਸਮਾਨ
ਪਾਇਆਗਾ।
ਓ ਸਾਡਾ ਕੋਠਾ
ਉਹੀ ਤਾਂ ਗੱਲ ਆ,
ਹਾਂ,
ਚਾਉਂਦਾ ਨੀ ਮਿੱਟੀ।
ਇਹਨੂੰ ਤਾਂ ਗੀਤਾਂ ਦੀ ਚੜੀ ਦੀ ਲੱਛਣੀ ਹੈ ਨਹੀਂ ਇਹਨੂੰ।
ਹਾਂ ਵੀ ਹੈ ਹੀ ਨਹੀਂ ਇਹਨੂੰ ਕਾਸਾ ਦੀ ਨਹੀਂ।
ਓਏ ਓਏ, ਉਹ ਗਾਣਾ ਕਰ ਜਾ ਕਰ ਜਾ ਕਰ ਜਾ ਭਾਈ, ਖੜ ਜਾ, ਗੱਲ ਤਾਂ ਸੁਣ ਲੈ।
ਆ ਚੱਕ ਸਮਾਨ, ਚੱਲ ਦਵਾ ਦਵ ਕੱਢੀਏ, ਕਿਤੇ ਉੱਤੇ ਸੱਤਾ ਆ ਜਾਣਾ।
ਉਹ ਉਹ ਗੀਤ ਨਾ ਇੱਕ ਮੇਰੇ ਯਾਦ ਆ ਗਿਆ।
ਹਾਂ ਦੱਸ ਕਿਹੜਾ
ਕਹਿੰਦਾ ਚੰਡੀਗੜ੍ਹ ਮੀਂਹ ਪੈਂਦਾ, ਸਾਡਾ ਕੋਠਾ ਚੋਣ ਲੱਗ ਜਾਂਦਾ ਹੈ।
ਕਿ ਕਿਉਂ ਜਾਂਦਾ ਗਾ, ਹੋਰ ਕੀ ਹੋਈ ਜਾਂਦਾ ਗਾ, ਇਹ ਕਿਉਂ ਤਾਂ ਜਾਂਦਾ ਗਾ।
ਹੈਂ? ਉਹੀ ਗਾਣਾ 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 ਫਿਰ ਮਸ਼ਹੂਰੀ ਹੋ ਯਾਰ।
ਮਸ਼ਹੂਰੀ ਕਾਹਦੀ ਭਾਂਡਾ ਯਾਰ, ਥੱਲੇ ਵਾਲੇ ਨੇ ਸਮਾਨ ਚੜਾ ਦੇ।
ਹਾਂ, ਥੱਲੇ ਵਾਲੇ ਕੱਢ ਸਮਾਨ ਜਾ ਕੇ
ਚੱਲ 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 ਚੱਲ।
ਚੱਕ ਲੈ।
ਆ ਜਾ, ਆ ਜਾ, ਆ ਜਾ।
ਚੱਕ ਲਿਆ, ਚੱਕ ਲਿਆ, ਮੈਂ ਤਮਾ ਧੁੱਪੇ ਧਰ ਦੇ।
ਹਾਂ।
ਧੁੱਪੇ ਤਾਂ ਦਿਨ ਸੁੱਕ ਜੂਗਾ।
ਸਾਰਾ ਸਾਰਾ ਧੁੱਪੇ ਧੁੱਪੇ ਧੁੱਪੇ, ਵਾਹ ਜੀ ਵਾਹ, ਮਰਵਾ ਤੇ ਮੇਰਾ ਬੈਠ ਹੈ।
ਬੜਾ ਯਾਰ ਹਨਾ ਉਹ ਆ ਉਹ ਕਢਾ ਓਏ।
ਨਹੀਂ ਚਾਚੀ ਛੱਡ ਗਈ ਭਾਈ, ਛੱਡ ਗਈ ਇਹ ਪੂਣੀਆਂ
ਲੈ,
ਪੂਣੀਆਂ ਕੱਟਦੀ ਹੁੰਦੀ ਹੈਗੀ, ਜਿਹੜੀਆਂ ਦਰੀਆਂ ਵਿਛਾਉਂਦੇ ਉਹ ਇਸੇ ਨਹੀਂ ਪਕੜ ਨੇ।
ਹੈ। ਨਹੀਂ ਤੱਕਲਾ ਤਾਂ ਹੈ ਨਹੀਂ ਕੋਲੇ।
ਟੱਕਲਾ ਹੁਣ ਮੀਂਹ ਚ ਡਿੱਗ ਗਿਆ, ਉਹ ਉੱਥੇ ਹੋਊਗਾ।
ਲੱਕੜਾਂ ਕੱਢ ਕੇ ਧਰਤਾ ਮੈਂ। ਉਹ ਸਲਾਬਾ ਹੁੰਦਾ ਸੀ ਨਾ, ਚਰਮਖਾ ਸਲਾਬਾਂ ਹੁੰਦੀਆਂ ਸੀ, ਆਹ ਮਾਲ ਚੱਲਦੀ ਨਹੀਂ ਸੀ।
ਇਹ ਤਾਂ ਭਾਈ ਤੱਕਲਾ ਤਾਂ ਐਵੇਂ ਕਹਿ ਲਈਏ ਜਾਂ ਮੂੰਹ ਜਾਂ ਮੁੜ ਗਿਆ, ਤੱਕਲਾ ਤਾਂ ਪਿਆ ਸੀ ਮੇਰੀ ਨਿਗਾਹ 'ਚ।
ਇਹ ਤਾਂ ਨਵਾਂ ਲਿਆਉਣਾ ਪਊ ਹੁਣ, ਸਾਰੇ ਹੀ ਦੇਖ ਭਿੱਜ ਗਿਆ।
ਹੈਂ, ਸਰਗੇ ਦਾ ਬਣਾ ਦਾਂਗੇ।
ਦੇਖਣਾ ਪਊ। ਚੱਲ ਯਾਰ, ਸਮਾਨ ਕਢਾ ਯਾਰ।
ਚੱਲ ਚੱਲ ਛੱਡ ਪਰੇ, ਫੇਰ ਕਰਾਂ ਕਿਸੇ ਵੇਲੇ।
ਸਰਕਾਰਾਂ ਵੀ ਹੈ ਨਹੀਂ ਕਿਸੇ ਕੰਮ ਦੀਆਂ, ਦੇਖ ਲੈ।
ਸਰਕਾਰਾਂ ਕੀ ਕਰਨ, ਉਹ ਲੋਨ ਚੱਕੀ ਗਿਆ, ਹੁਣ ਭਰੀ ਦੀਆਂ ਨੀ ਕਿਸ਼ਤਾਂ ਸਾਲਾ ਸਰਕਾਰਾਂ ਦਾ।
ਭਰੀ ਜਾਂਦੇ ਆ, ਹੋਰ ਤੂੰ ਭਰ ਦਾਂਗਾ, ਅਸੀਂ ਭਰ ਦਿਆਂਗੇ ਦੋਨੇ ਜੀ।
ਸੱਚੀ ਨੇ ਮੇਰਾ ਫਾਈਟਰ, ਮੇਰਾ ਵੀ ਫਾਈਟਰ ਕਰਾਤਾ ਆਧਾਰ ਕਾਰਡ, ਫਿਰ ਫਿਰ ਡਾਊਨ ਕਰਾਤਾ, ਸਕੂਟਰ ਲੈ ਲਿਆ ਮੇਰੇ ਨਾਂ ਤੇ।
ਤੂੰ ਤਾਂ ਡਿਫਾਲਟਰ ਆਪ ਹੋਇਆਂਗਾ। ਪੁੱਤਰ ਤਾਂ ਚੱਲ ਕਿਸ਼ਤਾਂ ਭਰਦਾ ਕੋਈ ਨਾ।
ਬਾਤ ਤੇਰੇ
ਆ ਪੇਟੀ ਨਾ ਕੱਢਦੀ ਬਾਹਰੋਂ।
ਪੇਟੀ ਨਹੀਂ ਯਾਰ, ਆ ਜਿਹੜੇ ਕੱਪੜੇ ਲੀੜੇ ਭਿੱਜ ਗਏ ਨਾ ਉਹ ਚੱਕ।
ਔਰ ਟੂਪਲੈਕਸ ਚੱਕ ਪਹਿਲਾਂ ਤਾਂ ਯਾਰ।
ਉਹ ਸਾਰਾ ਛੱਡ। ਓਹੋ ਹੋ, ਸਾਡਾ ਕੋਠਾ ਕਿਉਂ ਗਿਆ ਨੀ ਵੱਜ ਗਏ, ਬੁਰੇ ਹਾਲ ਹੋ ਗਏ।
ਬੜਾ ਔਖਾ ਹੋ ਗਿਆ ਭਾਂਜਾ ਯਾਰਾ, ਮਰਵਾ ਤੇ ਹੋਏ।
ਆਏ ਹਾਏ ਹਾਏ ਹਾਏ,
ਅਰੇ ਰੱਖ ਦੇ ਚਾਚੇ ਕੋਲ ਇਹਨਾਂ ਨੂੰ ਸਾਰੀਆਂ ਨੂੰ, ਪੂਣੀਆਂ ਪੂਣੀਆਂ ਨੂੰ।
ਸਾਰਾ ਸਮਾਨ ਜੋਗਾ ਲਾਣਾ ਹੀ ਵਾਲਾ ਪੰਜਰ ਦਾ। ਮੈਂ ਤਾਂ ਕਹਿਣਾ ਐਂ ਕਰ, ਛੱਡ ਪਰੇ, ਸਮਾਨ ਅੰਦਰ ਧਰ, ਉੱਤੋਂ ਸਪੋਰਟ ਦੇਈਏ ਆਪਾਂ, ਕਾਗਜ਼ ਪਾਈਏ ਕੰਮ ਲਿਆ।
ਤੇ ਮੈਂ ਕਾਗਜ਼ ਵੀ ਪਾਉਂਗੇ ਆਪਣੀ ਤਾਂ ਕੰਧ।
ਕੋਠਾ ਕੀ, ਆਪਣੀ ਤਾਂ ਕੰਧ ਵੀ ਡਿੱਗਣ ਵਾਲੀ ਆ। ਆ ਜਾਓ ਉੱਧਰ ਦੇਖੋ ਜਾ ਕੇ ਪਰ ਹਾਂ।
ਅੱਛਾ, ਉਹ ਤੁਹਾਡਾ ਭਲਾ ਹੋ ਜੇ ਤੁਹਾਡਾ
ਉਹਦੀ ਭਾਈ ਨੂੰ ਹਾਂਜੀ ਜਦੋਂ ਅੱਜ ਮਰਵਾਊ ਰੱਬ ਨਾ ਉਹ।
ਪੰਗਾ ਹੀ ਪੈ ਜਾਏ ਤਾਂ ਫਿਰ ਕੰਧ ਕਿੱਥੋਂ?
ਐਤਕੀ ਵਰਗੀ ਤਾਂ ਕਦੀ ਨਹੀਂ ਕਰੀ ਰੱਬ ਨੇ ਯਾਰ। ਸਾਰੇ ਪਿੰਡਾਂ 'ਚ ਕਹਿੰਦੇ ਮੀਂਹ ਵਾਲਾ ਗਾ।
ਉਹ ਯਾਰ ਅੱਛਾ, ਮੈਨੂੰ ਤਾਂ ਦੀਂਦਾ ਨਹੀਂ, ਤੈਨੂੰ ਦੀਂਦਾ ਮੀਂਹ।
ਹਾਏ, ਕੰਧ ਵੀ ਇਹਨਾਂ ਨੇ ਉਹ ਨਿਕਲ ਗਈਆਂ
ਆਹ
ਉਹ ਤੁਹਾਡਾ ਭਲਾ,
ਸਾਰੀ ਤਾਂ ਪਾਟੀ ਖੜੀ ਹੈ ਕੰਧ।
ਪਾਣੀ
ਪਾਟ ਤਾਂ ਹੀ ਜਾਂਦੀ ਹੈ ਭਾਈ
ਹਾਂ।
ਉਹਦੀ ਪਾਣੀ।
ਜਦੋਂ ਪਾਣੀ ਪੈ ਗਿਆ ਨਾ ਪਹਿਲੇ ਪਾਸੇ।
ਉਹ ਮਕਾਨ ਉੱਤੇ ਚੜ੍ਹ ਕੇ ਦੇਖੋ ਕਿੰਨਾ ਕਿੰਨਾ ਪਾਣੀ ਆ।
ਹੂੰ ਸੱਚੀਓ
ਇੱਥੋਂ ਤੌਰ ਦੀ ਗੱਲ ਨਹੀਂ, ਦੇਖਤਾ ਸੀ ਆ ਕੇ।
ਉਹ ਮੇਰਾ ਬੈਗਾ ਪਰੇ ਨਾ ਡਿੱਗ ਜਾਈ ਯਾਰ।
ਨਹੀਂ ਡਿੱਗਦਾ, ਨਹੀਂ ਡਿੱਗਦਾ।
ਉਹ ਜਾਊ ਕੰਧ।
ਉਹ ਨਹੀਂ ਡਿੱਗਦੀ ਯਾਰ।
ਉਹ ਮੈਂ ਫੜੀ ਖੜਾ ਯਾਰ, ਜੱਜ ਪੱਲੇ ਪਾਸੇ ਡਿੱਗੂ ਜਾ।
ਤੂੰ ਦੇਖੇਗਾ ਜਿਹੜੀ ਹਿਸਾਬ ਨਾਲ ਫੜੀ ਖੜਾਂਗਾ, ਧੱਕੇ ਦੇਈ ਇਹਨਾਂ ਨੂੰ।
ਕਮਾਲ ਕਰਦੀਆਂ ਕਮਰਾ ਲੈ, ਤੂੰ ਛੱਟ ਖਾਏਗਾ ਜਾਂ ਤੇਰੀ ਕੰਧ ਜਾਊ ਪਰੇ।
ਨਹੀਂ ਡਿੱਗਦੀ, ਤੂੰ ਉੱਤੇ ਆ ਕੇ ਦੇਖ ਪਾਣੀ ਕਿੰਨਾ।
ਭਾਬੀਆਂ ਕਰ, ਇੱਥੋਂ ਹੱਥ ਪਾ, ਕੰਧ ਸਿੱਟੂ ਇਹ।
ਹੂੰ।
ਨਹੀਂ ਡਿੱਗਦੀ, ਨਹੀਂ ਡਿੱਗਦੀ, ਐ ਨਹੀਂ ਡਿੱਗਦੀ।
ਓਏ ਪਰੇ ਜਾਊ ਯਾਰ, ਮੈਨੂੰ ਪਤਾ ਤੂੰ ਜਾ ਖਾਈ ਜਾਂਦੀ ਹੈ ਯਾਰ।
ਉਹ ਨਹੀਂ, ਮੇਰੇ ਬਚਨ ਨਾਲ ਨਹੀਂ ਡਿੱਗਦੀ, ਮੇਰੇ 'ਚ ਤਾਂ ਬਾਜੀ ਨਹੀਂ।
ਤੂੰ ਤੂੰ ਥੱਲੇ ਲੈ ਜਾ ਬਈ ਬਣ ਕੇ, ਕੰਧ ਤਾਂ ਗਈ।
ਲੈ ਥੱਲੇ ਥੱਲੇ ਆ ਜਾਣਾ, ਲੈ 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 ਲੈ।
ਜਬ ਬਾਹਰ ਤੇਰੇ ਪਾਣੀ ਕਿੰਨਾ ਕਾ ਹਾਂ ਸੌਖਾ
ਪਾਣੀ ਇੰਨਾ ਇੰਨਾ। ਵਿੱਚ ਵੜ ਕੇ ਦੇਖਾ, ਵਿੱਚ ਵੜ ਕੇ ਦਿਖਾ ਨਾ ਹੁਣ ਕਿੰਨਾ ਕਿੰਨਾ।
ਬੇ ਬਸ ਆ ਜਾ ਥੱਲੇ, ਲੱਤ ਬਾਂਹ ਤੜਾ ਲੇਗਾ ਕੋਈ, ਮੈਂ
ਬਣ ਗਿਆ ਹਾਂ
ਉਹ ਦੇਖ ਕੁੱਤਾ ਡੁੱਬ ਗਿਆ ਓਏ।
ਕਿੱਥੋਂ ਰੁਪਏ ਲਾ ਦੂੰ ਤੁਹਾਡੇ ਤੇ।
ਹਾਂ, ਖੜ ਜਾ ਖੜ ਜਾ, ਮੈਨੂੰ ਦੇਖਾ, ਮੈਨੂੰ ਦੇਖਣ ਦੇ, ਤੈਨੂੰ ਕੀ ਪਤਾ ਕੰਧ ਦਾ।
ਉਹ ਕੁੱਤਾ ਡੁੱਬ ਗਿਆ ਕੰਜਰ ਤੇ, ਖੜਾ ਹੋ ਕੇ ਦੇਖੋ ਓਏ।
ਗੱਲ ਪੱਕੀ ਆ ਉਹ।
ਦਰਿਆ ਬਣ ਗਿਆ ਬਈ ਇੱਧਰ ਤਾਂ।
ਕੰਧ ਜਾਊ ਮੇਰਾ ਬੈਠ ਗਾ, ਚੂਲਾ ਖਾ ਗਈ ਕੰਧ।
ਆਂਦਾ ਯਾਰ ਕੁੱਤਾ ਡੁੱਬ ਗਿਆ, ਉਹ ਦੇਖ ਕੁੱਤਾ ਡੁੱਬ ਗਿਆ।
ਹਾਂ, ਉਹ ਤੇਰਾ ਭਲਾ ਹੋ ਜੇ, ਮਿੱਟੀ ਦਾ ਟਰਾਲੀਆਂ ਦੋ ਮੰਗਾ ਲੈ।
ਹੁਣ ਤਾਂ ਮੌਕੇ ਤੇ ਮੰਗਾਏਗਾ, ਉਹ ਉਧਰ ਦੀ ਤਾਂ ਗੌਰ ਨਹੀਂ ਕਰੀ ਤੂੰ।
ਕਰ ਫੋਨ, ਮੈਂ ਬੈਕ ਪਾਣੀ ਪਰੇ ਜਾਊ ਜੜ ਕੰਧ ਤੂੰ ਮੈਨੂੰ ਲੱਗੀ ਜਾਂਦਾ।
ਕੰਧ ਤੇ ਰੇੜਾ ਛੱਡੀ ਖੜੀ ਹੈ, ਜਾਊਗੀ।
ਚਾਚੀ ਐ ਕਰ, ਇੱਧਰ ਇੱਟਾਂ ਦਾ ਚੱਠਾ ਲਾ ਦੇ ਪਹਿਲੇ ਪਾਸੇ, ਮੈਂ ਸਮਾਨ
ਹਾਂ, ਹੁਣ ਲਾਵਾਂਗੇ ਇਤਨਾ ਚੱਠਾ ਮੌਕੇ ਤੇ ਤਾਂ ਸੰਭਾਲਦੇ ਨੀ ਕੰਮ ਨੂੰ।
ਆ ਜਾ।
ਹੋਰ ਇਹਦਾ ਖੇਤ ਜਾ ਕੇ ਬੈਠਾ ਰਹਿਣਾ, ਖੇਤ ਪਟਣ ਤੇ ਇੱਥੇ ਬੂਟੇ ਲਾਏ ਆਗੇ।
ਓਏ ਤੇਰੇ ਇਹ ਵੀ ਹੈ ਨਹੀਂ ਕੰਮ ਦੀ ਉਹ ਭਾਬੀ।
ਆਹ ਦੇਖ ਲੈ, ਸਾਰੀ ਕੰਧ ਤੇ ਛੱਡੀ।
ਹੁਣ ਮੈਂ ਕੀ ਕਰਾਂ, ਬੰਦ ਕਿਵੇਂ ਹੋ?
ਐਂ ਕਰ, ਟਰੈਕ ਕੱਢ ਆਪਣਾ, ਮਿੱਟੀ ਟਰਾਲੀ ਲੈ ਕੇ ਆ ਜੀ।
ਰਾਜੀ ਨਾ ਕਿਤੇ ਹੋਰ।
ਉਹ ਭਾਂਜਾ ਯਾਰ, ਆਪਣਾ ਤਾਂ ਪਸ਼ੂਆਂ ਦਾ ਡਿੱਗ ਗਿਆ, ਗੌਰ ਹੀ ਨਹੀਂ ਕਰੀ, ਆ ਖੰਡਨ ਖਰਾਬ ਤੁਹਾਡੀ ਭੈਣ ਤੁਹਾਡੀ ਪਾਣੀ ਨੂੰ।
ਆ ਸਾਰੇ ਪਸ਼ੂਆਂ ਵਾਲਾ ਕਮਰਾ ਡਿੱਗ ਗਿਆ, ਸਾਨੂੰ ਕਿਹੜਾ ਸੋਚ ਫਿਕਰ ਆ ਕੋਈ ਦੇਖ।
ਇਹ ਤਾਂ ਸੁਖਰ ਮੰਨ
ਹਾਂ, ਦੇਖ ਓਏ,
ਹਾਂ,
ਦਾ ਜੈਲਿਆ ਓਏ, ਭਾਬੀ ਥੱਲੇ ਆਈ ਨਹੀਂ ਤਾਂ ਮਰ ਜਾਂਦੀ, ਵਾਟਾ ਵੈਦਾ ਸੱਚ।
ਇਹ ਹੋਰ ਬੱਚ ਤੇ ਰਹੀ ਕੰਜਰ ਦਾ ਪਸ਼ੂ।
ਇਹ ਤਾਂ ਕੱਟ ਗਈ ਦੀ ਸਵਾਛਾਂ ਦੀ ਪੂੰਜੀ ਪੂਰੀ।
ਉਹੀ ਤਾਂ ਗੱਲ ਆ, ਤਾਂ ਦੇਖ ਯਾਰ, ਸੱਚ ਹੀ ਡਿੱਗ ਗਈ ਆਪਣੀ ਤਾਂ।
ਗੱਲ ਤਾਂ ਸਾਡਾ ਕੰਜਰ ਦਾ ਰੋਟੀ ਖਾਣ ਦਿੰਦਾ ਜੇ ਥੱਲੇ ਆ ਜਾਂਦੀ ਗੋਤਰ ਦੇ।
ਉਹੀ ਤਾਂ ਗੱਲ ਆ, ਤੈਨੂੰ ਤੂੰ ਖੇਤ ਜਾ ਕੇ ਬਹਿਣਾ ਗਾ ਜੀ, ਬੰਦਾ ਘਰੇ ਰੇ ਬਿੜਕ ਤਾਂ ਲੈ ਲੈ ਬੰਦੇ ਦੀ।
ਮਰ ਜਾਂਦੀ ਪੂਰੀ ਨਾਲੇ ਲਹੂ ਲਵਾਨ ਕਰ ਦਿੰਦੀ ਕੋਠਾ ਤੇ ਖੂਨ ਦੀ ਖੂਨ ਵੀ ਵਾਲਾ ਹੋਵੇ ਨਾ ਤੇ।
ਉਹੀ ਤਾਂ ਗੱਲ ਆ।
ਮੈਂ ਤਾਂ ਕਬਾੜ ਕਬਾੜ ਵੇਚਦੀ ਸੀ, ਕਬਾੜੀਏ ਨੂੰ ਸੱਦਿਆ ਸੀਗਾ ਤੇ ਉਹ ਤਾਂ ਕੁਦਰਤੀ ਸੱਤ ਆ ਗਈ ਉੱਤੇ, ਮੈਂ ਤਾਂ ਭੱਜ ਕੇ ਬਾਹਰ ਨਿਕਲ ਆਈ।
ਅੱਛਾ,
ਆਹ ਥਾਂ ਤੇ ਹੀ ਰਹਿ ਗਿਆ ਕਬਾੜ ਤਾਂ।
ਸੱਤ ਸੱਤ ਤਾਂ ਭੈਣ ਦਾ ਡੰਡਾ ਜਾਂ ਫਿਰ ਤੂੰ ਨਾ ਸੱਪ ਲੜਾ ਲਈ ਕੋਈ, ਕਵਾੜ ਕਿੰਨਾ ਗੰਦ ਪਿਆ।
ਤਾਂ ਹੀ ਕਹਿੰਦਾ ਉਹਨਾਂ ਕੰਜਰ ਦਾ ਘਰੇ ਖੜ ਜਾ ਕਰ, ਜੇ ਘਰੇ ਹੁੰਦਾ ਬਿੜਕ ਤਾਂ ਲੱਗ ਜਾਂਦੇ, ਛੱਟ ਲਿਆ ਦੇ ਤੇਰੀ ਭਾਬੀ, ਫੇਰ ਕੀ ਕਰਦੇ ਆਪਾਂ?
ਜੇ ਮੰਨ ਲਾ ਤੂੰ ਖੇਤ ਹੁੰਨਾ, ਮੈਂ ਘਰੇ ਹੁੰਨਾ, ਫਿਰ ਐਵੇਂ ਨਾ ਤੂੰ ਆਪ ਛਾਨਾ ਤੂੰ ਵੀ ਸ਼ੱਕ ਕਰੇਗਾ ਵੀ ਘਰੇ ਰਹਿੰਦਾ ਭੈਣ ਚੋਦ ਦਾ ਛੜਿਆ ਬੰਦਾ।
ਇਹ ਵੀ ਗੱਲ ਤੇਰੀ ਸਿਆਣੀ।
ਹਾਂ, ਤਾਂ ਕਰਕੇ ਮੈਂ ਤਾਂ ਫਿਰ ਆਪ ਦਾ ਬੇਸ਼ਰਮੀ ਮੰਨਦਾ ਹੈ। ਆਹ
ਠੀਕ ਹੈ, ਠੀਕ ਹੈ, ਇਹ ਵੀ ਗੱਲ।
ਹੁਣ ਸਾਨੂੰ ਤਾਂ ਨਹੀਂ ਫਿਕਰ, ਮੈਂ ਜਾਊਂ ਸਰਪੰਚ ਕੋਲੇ, ਮੈਂ ਲਿਖਾ ਕੇ ਆਉਂਗੀ।
ਗੱਲ ਹੈ।
ਹੈਂ,
ਤੇਰਾ ਤਾਂ ਕੁਝ ਅੱਜ ਨਾ ਫੜਾ ਦੇ ਰਾਸ਼ਨ ਕਾਰਡ ਉਹਦਾ ਆਪ ਦਾ ਡਿੱਗਣ ਵਾਲਾ ਮਰੀ ਜੰਨੀ ਹੈ।
ਚੱਲ ਕੋਈ ਨਾ, ਆਪਾਂ ਆਪ ਹੀ ਪਾ ਲਾਂਗੇ ਯਾਰ, ਕਿਹੜੇ ਸਰਪੰਚ ਪਵਾਉਣਗੇ?
ਕੋਈ ਨਹੀਂ ਯਾਰ, ਤੂੰ ਐ ਕਰ ਯਾਰ, ਤੂੰ ਤੂੰ ਪੰਜ ਛੇ ਦਾ ਮੋਮੀ ਕਰ ਲਿਆ, ਉੱਤੇ ਮਿੱਟੀ ਪਾ ਦੇ, ਜਮਾਂ ਹੀ ਡਿੱਗਦੀਆਂ ਛੱਤਾਂ ਪੱਕੀਆਂ।
ਉਹਦੇ ਦਾ ਨਹੀਂ ਪਵਾਇਆ, ਹੁਣ ਕੀ ਪਵਾਉਣਗੇ ਯਾਰ?
ਮੈਨੂੰ ਪਤਾ ਬਾਪੂ ਹੋਰਾਂ ਨੇ ਬਥੇਰਾ ਸਮੈਂਟ ਲਾਇਆ।
ਕੱਲ ਫਿਰ ਉੱਤੋਂ ਮਿੱਟੀ ਲਾ ਕੇ ਕਾਗਜ਼ ਪਾਉਣਾ ਪਊਗਾ।
ਹਾਂ ਹਾਂ, ਕਾਗਜ਼ ਪਾ ਦੇ ਮੋਮੀ ਤੜਕੇ, ਮੈਂ ਕਹਿੰਦਾ ਤੜਕੇ ਕਰਾਂਗੇ ਕੰਮ, ਅੱਜ ਤਾਂ ਹੋਣਾ ਨਹੀਂ। ਦੇਖਾ ਮੈਂ ਮੇਰਾ ਵੀ ਨਸ਼ਾ ਪੱਤਾ ਮੁੱਕਿਆ ਪਿਆ, ਖਾਧੀ ਜਾਂਦਾ ਹੈ।
ਚੱਲ ਐਂ ਕਰ ਭਗਵਾਨ ਨੇ, ਤੂੰ ਚਾਹ ਧਰ, ਅਸੀਂ ਕਾਗਜ਼ ਕੂਗਜ਼ ਲੈ ਕੇ ਆਉਂਦੇ ਹਾਂ।
ਹਾਂ, ਤੂੰ ਚਾਹ ਬਣਾ ਲਿਆ ਭਾਈ।
ਚਾਹ ਚਾਹ ਬਣਾ ਦੋ।
ਚਾਹ ਤਾਂ ਬਣਾ ਲੈਂਦੀ ਆ, ਕੋਈ ਗੱਲ ਨਹੀਂ। ਗੱਲ ਕਰ, ਤੁਸੀਂ ਕੰਮ ਤਾਂ ਕਰੋ, ਕੰਮ ਤਾਂ ਤੁਸੀਂ ਕਰਦੇ ਨਹੀਂ।
ਕੰਮ ਕਰਦੇ ਆ, ਆਹ ਸਮਾਨ ਕੱਢਤਾ ਹੁਣ ਬਾਹਰ
ਕੰਮ ਕੰਮ
ਹਾਂ,
ਆ ਕੰਮ ਕਰੇ।
ਤਾਂ ਕੰਮ ਤਾਂ ਹੁਣ ਭਾਈ ਕੀ ਕਰੀਏ, ਇੰਨਾ ਕੰਮ ਕਰਨਾ ਦੇਖ, ਸਾਡੇ ਤਾਂ ਹੱਡ ਖੁਰ ਗਏ ਐਵੇਂ ਕਰੀਏ ਤੂੰ।
ਭਾਂਡਾ ਜਰਾ ਇੰਨਾ ਕੰਮ ਕਰਤਾ ਆਪਾਂ, ਇਹਨੂੰ ਕੰਮ ਹੀ ਨਹੀਂ ਸਮਝਦੀ ਤੂੰ।
ਹੈਂ?
ਸਮਝਦੀ ਆ ਕੰਮ ਤਾਂ ਮੈਂ।
ਚੱਲ ਤੂੰ ਚਾਹ ਬਣਾ, ਅਸੀਂ ਕਰਦੇ ਆ ਕੰਮ ਧੰਦਾ, ਕੱਢ ਦੀ ਇੱਕ ਬਾੜ ਜਾ, ਚੱਲ।
ਹਾਂ, ਚਾਹ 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 ਬਣਾ ਭਾਈ, ਚਾਹ ਬਣਾ, ਐਵੇਂ ਕਹਿ ਦਈਏ ਚਾਹ ਦੀ ਪਿਆਸੀ ਹੋ ਰਹੀ ਹੈ ਸਾਨੂੰ ਮੰਡੀ।
ਜਾ ਚਾਹ ਬਣਾ ਜਾ ਕੇ ਜਾ।
ਇਹ ਤੋਂ ਬਾਅਦ ਅਸੀਂ ਮਿੱਟੀ ਲਾਉਣੇ ਆ ਕੰਧ ਦੇ। ਹੈਂ ਭਾਬੀ,
ਹਾਂ,
ਹਾਂ, ਮੈਂ ਚਾਹ ਬਣਾਉਣੀ ਆ, ਤੁਸੀਂ ਮਿੱਟੀ ਲਾਓ ਕੰਧ ਤੇ।
ਮਿੱਟੀ ਲਾਉਣੇ ਆ ਕੰਧ ਦੇ। ਹਾਂ, ਦੋ ਕੱਪ ਕਰ ਲੈ।
ਆਹੋ।
ਠੀਕ ਠੀਕ ਹੈ।
ਠੀਕ ਆ, ਠੀਕ। ਐਂ ਕਰੋ, ਉਰੇ ਆ, ਉਰੇ ਤਾਂ ਤੂੰ।
ਜੈ ਜੈ, ਮੇਰੀ ਗੱਲ ਮੰਨੋ, ਤੂੰ ਐ ਕਰ, ਦੋ ਕਨਾਲਾਂ ਜ਼ਮੀਨ ਵੇਚਦੇ ਪਰਦੇ ਨਾਲ ਆਪਦਾ ਘਰ ਪਾ ਲਈਏ, ਡੱਕਾ ਨਹੀਂ ਇੱਥੇ ਐਵੇਂ ਮੱਥਾ ਮਾਰੀ ਜਾਂਦੇ ਆ।
ਐਂ ਕਰ, ਜ਼ਮੀਨ ਤਾਂ ਵੇਚ ਦਾਂਗੇ।
ਹਾਂ, ਨਾਲੇ ਨਾਲੇ ਹੋਰ ਗੱਲ ਆ ਓਏ, ਪਾਣੀ ਨਾਲ ਤਾਂ ਸਾਰੀ ਡੁੱਬੀ ਪਈ ਆ, ਆਪਾਂ ਕਿਸੇ ਦੀ ਦੇ ਦਾਂਗੇ ਪਰਲੇ ਪਾਸੋਂ, ਐਂ ਕੀ ਪਤਾ ਲੱਗਦਾ।
ਆਓ ਹਾਂ, ਕਰ ਲਾਂਗੇ, ਚੱਲ ਜਿਵੇਂ ਤੇਰੀ ਮਰਜ਼ੀ।
ਪਾਣੀ ਨਾਲ ਵਾਹਣ ਡੁੱਬੇ ਪਿਆ, ਆਪਦੀਆਂ ਦੋ ਕਨਾਲਾਂ ਵੇਚ ਕੇ ਤੇ ਆਪਾਂ ਬਵਾ ਜਾਂਗੇ ਹੋਰ ਕਿਸੇ ਦੇ, ਉੱਥੇ ਕਿਹੜਾ ਪਤਾ ਲੱਗਦਾ ਪਾਣੀ 'ਚ।
ਤੇਰੀ ਭਾਬੀ ਨੂੰ ਨਾ ਪਤਾ ਲੱਗ ਜੇ ਵੀ ਜ਼ਮੀਨ ਵੇਚਤੀ ਇਹਨਾਂ ਨੇ।
ਹਾਂ, ਇਹਨੂੰ ਐ ਹੋਵੇ ਵੀ ਕੰਮ ਕਰਕੇ ਪੈਸੇ ਕਮਾਉਂਦੇ।
ਹਾਂ ਹਾਂ, ਕੰਮ ਕਰਕੇ ਪੈਸੇ ਲੈਤੇ ਆ। ਹੈਂ, ਹਾਂ, ਐਂ ਕਰਾਂਗੇ ਵੀ ਅਸੀਂ ਤਾਂ ਵੀ ਧਾਰੇ ਸੁਧਾਰੇ ਫੜੇ ਕਿਸ ਤੋਂ ਹੈ ਮੋੜਾ
ਹਾਂ, ਐ ਰੱਖਦਾ। ਹਾਂ, ਨਾ ਨਾ, ਆਖਾਂਗੇ ਆਪਣੇ ਹੈਗੇ ਆ ਖਾਤੇ 'ਚ, ਆਖਾਂਗੇ ਉਹ ਸਟੈਚੀ ਵਾਲੇ ਕਾਰ 'ਚ ਆ ਗਏ, ਐ ਕਹਿ ਦੀ ਨਾ।
ਬੈਂਕ 'ਚ ਸੀਗੇ। ਹਾਂ ਹਾਂ ਹਾਂ, ਕਰ ਲਾਂਗੇ, ਸਟਾਈਟੀ ਵਾਲੇ ਘਰ ਤੇ ਆ ਜਾਣਗੇ। ਹਾਂ ਹਾਂ ਜੀ ਹਾਂ, ਤੂੰ ਵੀ ਨਾ ਦੱਸੀ ਕੱਟੇ ਬਾਅਦ ਚ ਮੈਨੂੰ ਮਰਵਾ ਦੇ ਇਕੱਲੇ ਨੂੰ।
ਹਾਂ, ਐ ਨਾ ਦੱਸੀ ਬਾਹਰ ਵੇਚਤਾ। ਐ ਕਰ, ਐ ਕਰ, ਮਗਰੋਂ ਰੌਲਾ ਪੈਂਦਾ, ਦੋਨਾਂ ਦੇ ਨਾਲ ਹੀ ਇੱਕ ਇੱਕ ਕਨਾਲ ਵੇਚ ਦੇ,
ਹਾਂ, ਬਰਾਬਰ ਹੋ ਜੂ ਕੰਮ। ਹਾਂ
ਬਰਾਬਰ ਸਾਰਾ ਪੱਟ ਕੇ ਵਧੀਆ ਘਰ ਪਾ ਲਈਏ, ਐਵੇਂ ਕਿਸੇ ਦੇ ਮਗਰ ਨਾ ਫਿਰ ਕੇ ਪੂਛ ਤੇ ਡੰਡਾ ਧਰੀ।
ਹਾਂ, ਕੋਈ ਸਰਪੰਚ ਮੈਂਬਰ ਨਹੀਂ ਪਵਾਉਂਦੇ, ਉਹ ਤਾਂ ਆਪੋ ਆਪਦਾ ਸੋਚਦੇ ਆ ਬਈ।
ਓਏ ਓਏ, ਇਹ ਨਾ ਗੱਲਾਂ ਹੋਰ ਹੁੰਦੀਆਂ, ਸਰਕਾਰੂ ਕਦੋਂ ਆਇਆ ਯਾਰ, ਉਹ ਤਾਂ ਫੋਟੋ ਖਿੱਚ ਕੇ ਲੈ ਗਏ, ਫੇਰ ਸਾਲ ਉੱਥੇ ਛੱਤ ਖੜ ਜੂ।
ਹੂੰ ਹਾਂ ਹਾਂ, ਉਹੀ ਤਾਂ ਗੱਲ ਆ।
ਹਾਂ, ਤੂੰ ਆਪਦਾ ਦੋ ਕਮਰੇ ਪਾ ਲੈ ਵਧੀਆ ਰਸੋਈ, ਇੱਕ ਮੇਰਾ ਪਾਜੀ ਨਾਲ ਬੈਠਕ, ਹਾਂ ਬਾਹਰਲੇ ਪਾਸੇ, ਠੀਕ ਹੈ ਨਾ ਗੱਲ?
ਆਪ ਜਮਾ ਪਾ ਕੋਈ ਕੋਈ ਨਹੀਂ, ਚੱਲ ਇਹ ਕੰਮ ਤਾਂ ਫਿਰ ਆਪਾਂ ਅੱਜ ਜਾਂ ਸਵੇਰ ਚ ਕਰ ਹੀ ਦੇਗੇ ਹੈਂ।
ਹਾਂ, ਨਾਲੇ ਨਾਲੇ ਪਰਦੇ ਦਾ ਪਰਦਾ ਆਪਾਂ ਬਾਹਣੀਆਂ ਇਹੋ ਜਿਹੇ ਬੰਦੇ ਨੂੰ ਵੇਚਾਂਗੇ ਵੀ ਜਿਹੜਾ ਠੇਕੇ ਦੇ ਜਾ ਕਰੇ, ਆਪ ਬੀਜਿਆ ਕਰਾਂਗੇ।
ਹਾਂ ਹਾਂ ਹਾਂ, ਠੀਕ ਆ ਠੀਕ ਆ, ਆਪਾਂ ਠੇਕੇ ਤੇ ਲੈ ਲਿਆ ਕਰਾਂਗੇ ਉਹੀ ਵਾਪਸ, ਨਾਲੇ ਪਤਾ ਨਾ ਲੱਗੂ ਵੀ ਬਾਹਨ ਵੇਚਿਆ ਕਿ ਨਾ।
ਹੈਂ, ਹਾਂ, ਪਤਾ ਪਤਾ ਨਹੀਂ ਲੱਗੂ, ਨਾਲੇ ਸਰਦਾਰੀ ਆਪਦੀ ਕੋਈ ਹੈਂ।
ਹਾਂ ਹਾਂ ਹਾਂ, ਨਾਲੇ ਟੌਰ ਟੌਰ ਹੈ।
ਹਾਂ, ਹੁਣ ਤਾਂ ਤੂੰ ਐ ਲਾ ਲੈ ਟੌਰ ਦੀ ਭੈਣ ਚੂਦੀ ਪਿਆ, ਦੇ ਦੇ ਸੰਦ ਖੜਿਆ ਘਰੇ ਕੋਠੇ ਡਿੱਗਣ ਵਾਲੇ ਹੋ ਰਹੇ ਹੈਂ, ਟੌਰ ਕੀ ਚੁੱਤਰਾਂ ਚ ਲੈਣੀ ਹੈ।
ਉਹੀ ਤਾਂ ਗੱਲ ਆ, ਸਾਰਾ ਘਰ ਹੀ ਤਰੇੜ ਛੱਡ ਗਿਆ ਉਹ ਦੇਖ ਯਾਰ ਭੈਣ, ਉਹੀ ਤਾਂ ਗੱਲ।
ਇਹ ਗੱਲ ਮੈਂ ਤੈਨੂੰ ਕਰਦਾ ਵੀ।
ਚੱਲ ਫਿਰ ਅੱਜ ਸਵੇਰ ਚ ਮੈਂ ਤਾਂ ਦੇਖਣਾ ਪੜ੍ਹਿਆ ਲਿਖਿਆ ਨਹੀਂ ਆ, ਕੱਲ੍ਹ ਨੂੰ ਆਪਾਂ ਬੈਂਕ ਚ ਵਗ ਚੱਲਦੇ ਆ, ਦੇਖ ਲੈਂਦੇ ਆ।
ਹਾਂ ਹਾਂ, ਬੰਕ ਚ ਕੀ ਯਾਰ, ਉਹ ਲਿਮਟ ਨਾ ਬਣਾਈ, ਫਸ ਜਾਂਗੇ, ਵੇਚ ਵੇਚ ਕੇ ਚ ਫਾਇਦਾ।
ਸਿੱਧੀ ਵੇਚ ਦਈਏ। ਠੀਕ ਆ, ਚੱਲ ਵੇਚ ਦਾਂਗੇ, ਸਿੱਧੀ ਵੇਚ ਲਾਂਗੇ।
ਹਾਂ, ਦੋ ਕਨਾਲਾਂ ਵੇਚ ਭਰੇ ਨਬੇੜਾ ਕਰ।
ਠੀਕ, ਚੱਲ ਆ ਜਾ, ਚਾਹ ਪਾਣੀ ਪੀਣੇ ਆ, ਚੱਲ ਯਾਰ ਬਹਿਨੇ ਆ।
ਹੈਂ, ਚੱਲ ਆ ਜਾ, ਚਾਹ ਪੀ ਲਈ ਘੁੱਟ।